ਹੁਣ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਦੇ ਨਾਵਲ the company of woman ਦਾ ਪੰਜਾਬੀ ਅਨੁਵਾਦ ਰੰਨਾ ਵਿੱਚ ਧੰਨਾ, ਤੇ ਇਸ ਦਾ ਅਨੁਵਾਦ ਕੀਤਾ ਹੈ ਦਲਬੀਰ ਸਿੰਘ ਨੇ। ਇਸ ਨਾਵਲ ਦੇ ਪ੍ਰਕਾਸ਼ਕ ਨੇ ਲੋਕ ਸੰਗੀਤ ਪ੍ਰਕਾਸ਼ਨ, SCO 2627, sector 34 ਏ, ਚੰਡੀਗੜ੍ਹ। ਨਾਵਲ ਦਾ ਪੰਜਾਬੀ ਅਨੁਵਾਦ ਸਭ ਤੋਂ ਪਹਿਲਾਂ 2004 ਵਿੱਚ ਪ੍ਰਕਾਸ਼ਿਤ ਹੋਇਆ। ਨਾਵਲ ਦੇ ਸ਼ੁਰੂ ਵਿੱਚ ਲੇਖਕ ਨੇ ਕਿਹਾ ਹੈ ਕਿ ਜਿਉਂ-ਜਿਉਂ ਆਦਮੀ ਦੀ ਉਮਰ ਵੱਧਦੀ ਹੈ, ਸੈਕਸ ਬਾਰੇ ਉਸ ਦੀਆਂ ਭਾਵਨਾਵਾਂ ਸਰੀਰ ਦੇ ਮੱਧ ਜਾਂ ਕੇਂਦਰ ਤੋਂ ਚੱਲ ਕੇ ਸਿਰ ਵੱਲ ਵਧਣ ਲੱਗਦੀਆਂ ਹਨ। ਜੋ ਕੁਝ ਉਹ ਜਵਾਨੀ ਵਿੱਚ ਕਰਨਾ ਚਾਹੁੰਦਾ ਸੀ, ਪਰ ਘਬਰਾਹਟ ਕਰਕੇ, ਹੁੰਗਾਰਾ ਨਾ ਮਿਲਣ ਕਰਕੇ ਜਾਂ ਮੌਕਾ ਨਾ ਮਿਲਣ ਕਰਕੇ ਨਾ ਕਰ ਸਕਿਆ ਹੋਵੇ, ਉਹ ਕੁਝ ਇਸ ਉਮਰੇ ਆਪਣੇ ਮਨ ਵਿੱਚ ਕਰਦਾ ਹੈ। ਮੈਂ ਇਹ ਨਾਵਲ ਉਦੋਂ ਲਿਖਣਾ ਸ਼ੁਰੂ ਕੀਤਾ ਜਦੋਂ ਮੈਂ 83 ਸਾਲ ਦਾ ਸੀ। ਜਦੋਂ ਖਤਮ ਕੀਤਾ ਉਦੋਂ ਮੈਂ 85 ਸਾਲ ਦਾ ਹੋ ਚੁੱਕਾ ਸਾਂ। ਇਸ ਦਾ ਨਾਂ ਹੋ ਸਕਦਾ ਸੀ 80 ਸਾਲਾਂ ਦੇ ਬੁੱਢੇ ਦੇ ਸੁਪਨੇ। ਇਸ ਕਿਤਾਬ ਦਾ ਕੋਈ ਪਾਤਰ ਅਸਲੀ ਨਹੀਂ ਹੈ, ਸਾਰੇ ਹੀ ਪਾਤਰ ਮੇਰੀਆਂ ਬੁਢਾਪੇ ਦੀਆਂ ਕਲਪਨਾਵਾਂ ਦੀ ਉਪਜ ਹਨ। ਨਾਵਲ ਪ੍ਰਤੀ ਧੰਨਵਾਦ ਪ੍ਰਗਟ ਕਰਦਿਆਂ ਉਹਨਾਂ ਕਿਹਾ ਕਿ ਮੈਂ ਚਾਰ ਔਰਤਾਂ ਪ੍ਰਤੀ ਆਪਣਾ ਰਿਣ ਪ੍ਰਗਟ ਕਰਨਾ ਚਾਹੁੰਦਾ ਹਾਂ। ਇਹ ਚਾਰੇ ਹੀ ਆਪੋ ਆਪਣੀ ਥਾਂ ਬਹੁਤ ਖੂਬਸੂਰਤ ਹਨ। ਇਹਨਾਂ ਚਾਰਾਂ ਤੋਂ ਮੈਂ ਸਲਾਹ ਲੈਂਦਾ ਰਿਹਾ ਹਾਂ। ਇਹ ਹਨ ਸ਼ਾਰਦਾ ਕੌਸ਼ਿਕ, ਮਿਰਨਾਲ ਪਾਂਡੇ, ਊਸ਼ਾ ਅਲਬਰੀਕ ਤੇ ਸ਼ੀਲਾ ਰੈਡੀ। ਸ਼ੀਲਾ ਦਾ ਖਾਸ ਤੌਰ ਤੇ ਧੰਨਵਾਦੀ ਹਾਂ ਕਿ ਉਹਨੇ ਉਚੇਚੇ ਤੌਰ ਤੇ ਖਰੜੇ ਉੱਤੇ ਨਜ਼ਰ ਮਾਰੀ। ਮੈਂ ਨੈਣਾ ਦਿਆਲ ਪ੍ਰਤੀ ਵੀ ਰਿਣੀ ਹਾਂ ਕਿ ਉਹਨੇ ਮੇਰੀ ਮਦਦ ਕੀਤੀ ਤੇ ਰਵੀ ਸਿੰਘ ਦਾ ਵੀ, ਜਿਸ ਨੇ ਨਾਵਲ ਵਿਚਲੀਆਂ ਬੇਤਰਤੀਬ ਘਟਨਾਵਾਂ ਨੂੰ ਤਰਤੀਬ ਦੇ ਕੇ ਇਸ ਨੂੰ ਨਾਵਲ ਦਾ ਰੂਪ ਦਿੱਤਾ। ਨਾਵਲ ਬਾਰੇ ਗੁਲਜ਼ਾਰ ਸਿੰਘ ਸੰਧੂ ਜੀ ਦਾ ਕਹਿਣਾ ਹੈ ਕਿ ਰੰਨਾ ਵਿੱਚ ਧੰਨਾ ਖੁਸ਼ਵੰਤ ਸਿੰਘ ਦੇ ਅੰਗਰੇਜ਼ੀ ਵਿੱਚ ਛਪੇ ਚੌਥੇ ਤੇ ਆਖਰੀ ਨਾਵਲ the company of woman ਦਾ ਪੰਜਾਬੀ ਅਨੁਵਾਦ ਹੈ। ਮੈਨੂੰ ਉਸ ਦੇ ਪ੍ਰਥਮ ਨਾਵਲ ਟ੍ਰੇਨ ਟੂ ਪਾਕਿਸਤਾਨ ਦਾ ਪੰਜਾਬੀ ਰੂਪ ਪਾਕਿਸਤਾਨ ਮੇਲ ਪੰਜਾਬੀ ਪਾਠਕਾਂ ਦੀ ਭੇਂਟ ਕਰਨ ਦਾ ਮਾਣ ਪ੍ਰਾਪਤ ਹੈ। ਇਹ ਗੱਲ 4.5 ਦਹਾਕੇ ਪਹਿਲਾਂ ਦੀ ਹੈ। ਖੁਸ਼ਵੰਤ ਸਿੰਘ ਦੀ ਉਪਨਿਆਸੀ ਵਿਧੀ ਵਿੱਚ ਕੋਈ ਫਰਕ ਨਹੀਂ ਆਇਆ। ਪਾਕਿਸਤਾਨ ਮੇਲ ਰਚਦੇ ਸਮੇਂ ਉਸਨੇ ਸਥਾਨਕ ਰੰਗ, ਰਾਜਨੀਤੀ, ਧਰਮ ਤੇ ਸੈਕਸ ਨੂੰ ਬਰੋ ਬਰਾਬਰ ਮਿਕਦਾਰ ਵਿੱਚ ਘੋਲ ਕੇ ਪੇਸ਼ ਕੀਤਾ ਸੀ। ਇਸ ਨਾਵਲ ਵਿੱਚ ਇਸ ਨੁਸਖੇ ਦੀ ਤਰਤੀਬ ਤੇ ਮਾਤਰਾ ਬਦਲ ਗਈ ਹੈ। ਇੱਥੇ ਪਹਿਲਾਂ ਸੈਕਸ ਨੇ ਲੈ ਲਈ ਹੈ, ਸਥਾਨਕ ਰੰਗ ਤੇ ਧਰਮ ਬਾਅਦ ਵਿੱਚ ਆਉਂਦੇ ਹਨ ਤੇ ਰਾਜਨੀਤੀ ਦੀ ਥਾਂ ਸਮਾਜਿਕ ਵਰਤਾਰਾ ਆ ਗਿਆ ਹੈ। ਖੁਸ਼ਵੰਤ ਸਿੰਘ ਦੇ ਪ੍ਰਾਰੰਭਕ ਸ਼ਬਦਾਂ ਅਨੁਸਾਰ ਜਿਉਂ-ਜਿਉਂ ਆਦਮੀ ਦੀ ਉਮਰ ਵੱਧਦੀ ਹੈ, ਸੈਕਸ ਬਾਰੇ ਉਸ ਦੀਆਂ ਭਾਵਨਾਵਾਂ ਸਰੀਰ ਦੇ ਕੇਂਦਰ ਤੋਂ ਚੱਲ ਕੇ ਸਿਰ ਵੱਲ ਵਧਣ ਲੱਗਦੀਆਂ ਹਨ। ਇੱਥੋਂ ਤੱਕ ਕਿ ਜੋ ਕੁਝ ਵੀ ਕਿਸੇ ਕਾਰਨ ਉਹ ਜਵਾਨੀ ਵਿੱਚ ਨਹੀਂ ਸੀ ਕਰ ਸਕਿਆ, ਉਮਰਾਂ ਦੇ ਵਧਣ ਨਾਲ ਉਹ ਮਨ ਵਿੱਚ ਕਰਨ ਲੱਗਦਾ ਹੈ। ਉਸਨੇ ਜਦੋਂ ਇਹ ਨਾਵਲ ਲਿਖਿਆ ਸੀ ਤਾਂ ਇਸ ਦਾ ਨਾਂ 80 ਸਾਲਾ ਬੁੱਢੇ ਦੇ ਸੁਪਨੇ ਰੱਖਣਾ ਚਾਹਿਆ ਸੀ, ਜਿਹੜਾ ਬਾਅਦ ਵਿੱਚ ਬਦਲ ਦਿੱਤਾ ਗਿਆ। ਇਹ ਨਾਵਲ ਬੁੱਢੇ ਬੰਦਿਆਂ ਦੀਆਂ ਜਵਾਨ ਰੀਝਾਂ ਦਾ ਦਿਮਾਗੀ ਮੰਥਨ ਹੈ। ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਹਿੱਤ ਲੇਖਕ ਨੇ ਅਮਰੀਕਾ ਦੀ ਪ੍ਰਿੰਸਟਨ ਯੂਨੀਵਰਸਿਟੀ ਦਾ ਪੜ੍ਹਿਆ ਤੇ ਬਿਜਲੀ ਦੀ ਰਫ਼ਤਾਰ ਨਾਲ ਅਮੀਰ ਹੋਇਆ ਨੌਜਵਾਨ ਨਾਇਕ ਮੋਹਨ ਕੁਮਾਰ ਸਿਰਜਿਆ ਹੈ। ਉਹ ਹੱਟਾ ਕੱਟਾ, ਬਣਦਾ ਫਬਦਾ, ਖੁੱਲ੍ਹ ਦਿਲਾ, ਬੇਪਰਵਾਹ ਤੇ ਔਰਤਾਂ ਦਾ ਸਾਥ ਮਾਣਨ ਦਾ ਸ਼ੌਕੀਨ ਹੈ। ਪਹਿਲਾਂ ਪ੍ਰਿੰਸਟਨ ਤੇ ਫਿਰ ਦਿੱਲੀ ਵਿੱਚ ਰਹਿੰਦਿਆਂ ਉਸ ਨੂੰ ਹਰ ਰੰਗ ਤੇ ਹਰ ਨਸਲ ਦੀਆਂ ਔਰਤਾਂ ਨਾਲ ਸੌਣ ਦੇ ਵਸੀਲੇ ਪ੍ਰਾਪਤ ਸਨ।
ਆਜ਼ਾਦ ਕਸ਼ਮੀਰ, ਮਹਾਰਾਸ਼ਟਰ, ਸ਼੍ਰੀਲੰਕਾ, ਤਮਿਲਨਾਡੂ, ਗੋਆ ਦੀਆਂ ਹਿੰਦੂ, ਮੁਸਲਮ, ਬੋਧੀ, ਈਸਾਈ ਤੇ ਘਰਾਂ ਵਿੱਚ ਕੰਮ ਕਰਨ ਵਾਲੀਆਂ ਜਾਂ ਵੱਡੇ ਹੋਟਲਾਂ ਵਿੱਚ ਧੰਦਾ ਕਰਦੀਆਂ ਔਰਤਾਂ ਉਸ ਦੀ ਪਕੜ ਤੋਂ ਬਾਹਰ ਨਹੀਂ ਸਨ। ਲੇਖਕ ਵੱਲੋਂ ਅਪਣਾਈ ਵਿਧੀ ਅਨੁਸਾਰ ਮੋਹਨ ਕੁਮਾਰ ਲਗਭਗ ਸਾਰੀ ਦੀ ਸਾਰੀ ਕਹਾਣੀ ਆਪ ਹੀ ਦੱਸਦਾ ਹੈ। ਅਜਿਹਾ ਕਰਦਿਆਂ ਉਹ ਸੰਪਰਕ ਵਿੱਚ ਆਈਆਂ ਔਰਤਾਂ ਵੱਲੋਂ ਸਲਾਹੇ ਗਏ ਆਪਣੇ ਲਿੰਗ ਤੇ ਲਿੰਗ ਨਾਲ ਸੰਬੰਧਿਤ ਅਮਲਾਂ ਦੀ ਵਿਥਿਆ ਦੱਸਣ ਵਿੱਚ ਖੂਬ ਮਜ਼ਾ ਲੈਂਦਾ ਹੈ। ਨਾਵਲ ਦੀ ਕਹਾਣੀ ਵਿੱਚ ਰਵਾਨੀ ਹੈ, ਜਿਸ ਵਿੱਚ ਕੋਕ ਸ਼ਾਸਤਰੀ ਰਸ ਪ੍ਰਧਾਨ ਹੈ। ਧਰਮ, ਰਾਜਨੀਤੀ ਤੇ ਭਾਈਚਾਰਕ ਪਖੰਡਾਂ ਦੇ ਪਰਦੇ ਫੋਲਣਾ ਉਂਝ ਹੀ ਲੇਖਕ ਦਾ ਮਨ ਭਾਉਂਦਾ ਵਿਸ਼ਾ ਹੈ। ਇੱਥੇ ਵੀ ਲੇਖਕ ਆਪਣੇ ਮਨ ਭਾਉਂਦੇ ਵਿਸ਼ਿਆਂ ਨਾਲ ਖੇਡਿਆ ਹੈ, ਵਾਸਨਾ ਦੇ ਪਾਣੀਆਂ ਨਾਲ ਬਹੁਤਾ। ਖੁਸ਼ਵੰਤ ਸਿੰਘ ਕੁਝ ਵੀ ਲਿਖੇ, ਉਸ ਦਾ ਨਿਸ਼ਾਨਾ ਪਾਠਕ ਹੁੰਦਾ ਹੈ। ਉਹ ਆਪਣੇ ਵੱਲੋਂ ਹਰ ਗੱਲ ਪਾਠਕ ਦੀ ਭਾਵਨਾ ਨੂੰ ਮੁੱਖ ਰੱਖ ਕੇ ਲਿਖਦਾ ਹੈ ਤੇ ਇਹੀਓ ਗੱਲ ਉਸ ਦੇ ਉਪਨਿਆਸਾਂ ਦੀ ਪੜ੍ਹਨ ਯੋਗਤਾ ਦਾ ਕਾਰਨ ਬਣਦੀ ਹੈ। ਖੁਸ਼ਵੰਤ ਸਿੰਘ ਦੇ ਬਹੁਤੇ ਬਿਰਤਾਂਤ ਪੜ੍ਹ ਕੇ ਥੋੜ੍ਹਾ ਗੁੱਸਾ ਤਾਂ ਆਉਂਦਾ ਹੈ, ਪਰ ਜੀਅ ਲੱਗਿਆ ਰਹਿੰਦਾ ਹੈ। ਉਸ ਦੀਆਂ ਲਿਖਤਾਂ ਨੂੰ ਨਾ ਪਸੰਦ ਕਰਨ ਵਾਲੇ ਲੋਕ ਇਸ ਨੂੰ ਚੋਰੀ-ਚੋਰੀ ਪੜ੍ਹਦੇ ਹਨ। ਨੰਗੀਆਂ ਸੈਕਸੀ ਗੱਲਾਂ ਦੇ ਬਾਵਜੂਦ ਇਸ ਨਾਵਲ ਵਿੱਚ ਕਿਸੇ ਕਿਸਮ ਦੀਆਂ ਗਲਤ ਕੀਮਤਾਂ ਤੇ ਪਹਿਰਾ ਦਿੱਤਾ ਨਹੀਂ ਮਿਲਦਾ। ਨਾਵਲ ਲਿਖਣ ਵਿੱਚ ਲੇਖਕ ਨੇ ਜਿਨ੍ਹਾਂ 6 ਔਰਤਾਂ ਪ੍ਰਤੀ ਆਪਣਾ ਰਿਣ ਪ੍ਰਗਟ ਕੀਤਾ, ਉਹ ਚੇਤੰਨ ਬੁੱਧੀ ਦੀਆਂ ਮਾਲਕ ਹਨ, ਖੂਬਸੂਰਤ ਹਨ ਤੇ ਉਸ ਦੀਆਂ ਫੈਨ ਵੀ। ਇਹਨਾਂ ਵਿੱਚ ਉਸ ਦੀ ਦੋਹਤਰੀ ਨੈਣਾ ਦਿਆਲ ਵੀ ਹੈ। ਨਾਵਲ ਦੇ ਨਗੇਜ਼ ਨੂੰ ਕਿੰਨਾ ਕੁ ਨੰਗਾ ਮੰਨੀਏ, ਖੁਸ਼ਵੰਤ ਸਿੰਘ ਦੇ ਪਹਿਲੇ ਨਾਵਲ ਪਾਕਿਸਤਾਨ ਮੇਲ ਤੋਂ ਇਸ ਨਾਵਲ ਦਾ ਸਫ਼ਰ ਦੱਸਦਾ ਹੈ ਕਿ ਉਸ ਵੇਲੇ ਦੇ ਵਰਜਿਤ ਵਿਸ਼ੇ ਪਿਛਲੀ ਅੱਧੀ ਸਦੀ ਵਿੱਚ ਕਿੰਨੇ ਨਿਵਰਜਿਤ ਹੋ ਗਏ ਹਨ। ਖੁਸ਼ਵੰਤ ਸਿੰਘ ਨੂੰ ਸੁਰਮਾ ਪਾਉਣਾ ਵੀ ਆਉਂਦਾ ਹੈ ਤੇ ਮਟਕਾਉਣਾ ਵੀ। ਉਸ ਦੇ ਇਸ ਨਾਵਲ ਵਿੱਚ ਸਰਮਈ ਗੁਣ ਪ੍ਰਧਾਨ ਹਨ। ਅਨੁਵਾਦਕ ਦਲਬੀਰ ਸਿੰਘ ਦੀ ਸ਼ਬਦ ਸੂਝ ਨੇ ਸੁਰਮੇ ਦੀ ਲਾਜ ਰੱਖੀ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇੱਥੇ ਨਾਵਲ ਵਿੱਚ ਵਰਤੀ ਗਈ ਸ਼ਬਦਾਵਲੀ ਨੂੰ ਕਈ ਜਗ੍ਹਾ ਹੂਬਹੂਬ ਨਹੀਂ ਕਿਹਾ ਗਿਆ ਹੈ। ਕਈ ਸ਼ਬਦਾਂ ਦੀ ਵਰਤੋਂ ਤੋਂ ਪਰਹੇਜ਼ ਕੀਤਾ ਗਿਆ। ਫਿਰ ਵੀ ਕਹਾਣੀ ਨੂੰ ਚੱਲਦਾ ਰੱਖਣ ਲਈ ਥੋੜ੍ਹੇ ਬਹੁਤ ਸ਼ਬਦਾਂ ਦਾ ਸਹਾਰਾ ਲਿਆ ਗਿਆ, ਇਸ ਲਈ ਖਿਮਾ ਦਾ ਜਾਚਕ ਹਾਂ। ਸੋ ਪੇਸ਼ ਹੈ ਨਾਵਲ ਰੰਨਾ ਵਿੱਚ ਧੰਨਾ। ਲੇਖਕ ਨੇ ਨਾਵਲ ਨੂੰ 3 ਭਾਗਾਂ ਵਿੱਚ ਵੰਡਿਆ ਹੈ। ਪਹਿਲਾ ਭਾਗ ਮੋਹਨ ਕੁਮਾਰ ਦੀ ਗੁਪਤ ਜ਼ਿੰਦਗੀ, ਨਵੀਂ ਸ਼ੁਰੂਆਤ। ਮੋਹਨ ਕੁਮਾਰ ਲਈ ਇਹ ਖੁਸ਼ੀਆਂ ਦਾ ਦਿਨ ਹੋਣਾ ਚਾਹੀਦਾ ਸੀ, ਪਰ ਇਹ ਨਹੀਂ ਸੀ। ਉਹ ਇਸ ਦਿਨ ਦੀ 12 ਸਾਲ ਤੋਂ ਉਡੀਕ ਕਰਦਾ ਆ ਰਿਹਾ ਸੀ। ਉਹਦੀ ਪਤਨੀ ਨੇ ਆਖਰਕਾਰ ਉਹਨੂੰ ਛੱਡਣ ਦਾ ਫੈਸਲਾ ਕਰ ਲਿਆ ਸੀ। ਭਾਵੇਂ ਇਸ ਫੈਸਲੇ ਤੋਂ ਪਹਿਲਾਂ ਕਈ ਮਹੀਨਿਆਂ ਤੱਕ ਦੋਵਾਂ ਵਿਚਾਲੇ ਬਹੁਤ ਤਿੱਖਾ ਝਗੜਾ ਚੱਲਦਾ ਰਿਹਾ ਸੀ, ਫਿਰ ਵੀ ਉਹ ਇਸ ਸ਼ਰਤ ਉੱਤੇ ਤਲਾਕ ਦੇਣ ਲਈ ਸਹਿਮਤ ਹੋ ਗਈ ਸੀ ਕਿ ਉਹਨਾਂ ਦੇ ਦੋਵੇਂ ਬੱਚੇ ਉਸ ਕੋਲ ਰਹਿਣਗੇ। ਮੋਹਨ ਕੁਮਾਰ ਆਪਣੀ ਆਜ਼ਾਦੀ ਲਈ ਇੰਨਾ ਕਾਹਲਾ ਸੀ ਕਿ ਬੱਚਿਆਂ ਨੂੰ ਉਹਦੇ ਹਵਾਲੇ ਕਰਨ ਦੇ ਨਾਲ-ਨਾਲ ਉਹ ਇਸ ਗੱਲ ਲਈ ਵੀ ਤਿਆਰ ਹੋ ਗਿਆ ਸੀ ਕਿ ਉਸ ਦੀ ਪਤਨੀ ਖਰਚੇ ਦੇ ਤੌਰ ਤੇ ਜੋ ਕੁਝ ਵੀ ਲਿਜਾਣਾ ਚਾਹੁੰਦੀ ਹੈ ਲੈ ਜਾਵੇ। ਇਸ ਵਿੱਚ ਉਸ ਵੱਲੋਂ ਤੇ ਉਸ ਦੇ ਪਿਤਾ ਵੱਲੋਂ ਦਿੱਤੇ ਗਏ ਗਹਿਣੇ, ਫਰਨੀਚਰ, ਤਸਵੀਰਾਂ ਵਗੈਰਾ ਸ਼ਾਮਲ ਸਨ। ਅਰਥਾਤ ਜੋ ਕੁਝ ਵੀ ਉਹ ਚਾਹੇ ਲਿਜਾ ਸਕਦੀ ਸੀ। ਉਹ ਕੁਝ ਵੀ ਨਹੀਂ ਸੀ ਚਾਹੁੰਦੀ। ਐਂ ਲੱਗਦਾ ਸੀ ਜਿਵੇਂ ਉਹ ਵੀ ਉਸ ਨੂੰ ਛੱਡਣ ਲਈ ਉਨੀ ਹੀ ਕਾਹਲੀ ਹੋਵੇ ਜਿੰਨਾ ਉਹ ਕਾਹਲਾ ਸੀ। ਉਸ ਦਿਨ ਉਹਨੇ ਆਪਣਾ ਸਮਾਨ ਬੰਨ੍ਹਿਆ ਤੇ ਆਪਣੇ ਬੱਚਿਆਂ ਨੂੰ ਲੈ ਕੇ ਮਾਪਿਆਂ ਦੇ ਘਰ ਰਵਾਨਾ ਹੋ ਗਈ ਸੀ।
ਉਹਨੇ ਅਲਵਿਦਾ ਕਹਿਣ ਦੀ ਵੀ ਲੋੜ ਨਹੀਂ ਸੀ ਸਮਝੀ। ਬੱਚਿਆਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਸ ਵਾਰ ਉਹਨਾਂ ਦਾ ਨਾਨਕੇ ਜਾਣਾ ਪਹਿਲਾਂ ਨਾਲੋਂ ਵੱਖਰੀ ਕਿਸਮ ਦਾ ਹੈ। ਉਹਨਾਂ ਆਪਣੇ ਪਿਤਾ ਨੂੰ ਘੁੱਟ-ਘੁੱਟ ਜੱਫੀਆਂ ਪਾਈਆਂ ਤੇ ਚੁੰਮਿਆ ਅਤੇ ਫਿਰ ਉਹ ਦੌੜ ਕੇ ਆਪਣੀ ਮਾਂ ਦੀ ਕਾਲੀ ਮਰਸੀਡੀਜ਼ ਗੱਡੀ ਵਿੱਚ ਜਾ ਬੈਠੇ। ਕਾਰ ਬੜੀ ਤੇਜ਼ ਰਫ਼ਤਾਰ ਨਾਲ ਗੇਟ 'ਚੋਂ ਬਾਹਰ ਨਿਕਲੀ। ਉਹਦੀ ਪਤਨੀ ਨੇ ਇਸ ਲਈ ਇੰਜ ਕੀਤਾ ਸੀ ਤਾਂ ਕਿ ਬੱਚਿਆਂ ਨੂੰ ਵਾਪਸ ਮੁੜ ਕੇ ਬਾਏ-ਬਾਏ ਕਰਨ ਦਾ ਮੌਕਾ ਹੀ ਨਾ ਮਿਲ ਸਕੇ। ਮੋਹਨ ਨੂੰ ਆਪਣੀ ਸਦਾ ਸ਼ਿਕਾਇਤ ਕਰਨ ਵਾਲੀ ਤੇ ਗੁੱਸੇਖੋਰ ਪਤਨੀ ਤੋਂ ਮਿਲੀ ਨਵੀਂ-ਨਵੀਂ ਆਜ਼ਾਦੀ ਦੇ ਜਸ਼ਨ ਮਨਾਉਣੇ ਚਾਹੀਦੇ ਸਨ। ਹੁਣ ਉਹ ਆਪਣੇ ਦੋ ਮੰਜ਼ਲਾ ਬੰਗਲੇ ਦੀ ਬਾਲਕੋਨੀ ਵਿੱਚ ਬੈਠਾ ਸੀ। ਉਸਨੇ ਆਪਣੇ ਪੈਰ ਰੇਲਿੰਗ ਉੱਤੇ ਰੱਖੇ ਹੋਏ ਸਨ ਤੇ ਹਵਾਨਾ ਦਾ ਸਿਗਾਰ ਪੀ ਰਿਹਾ ਸੀ। ਉਸ ਮਹਿਸੂਸ ਕੀਤਾ ਕਿ ਅੰਦਰੋਂ ਪੂਰੀ ਤਰ੍ਹਾਂ ਖਾਲੀ ਸੀ ਤੇ ਬਹੁਤ ਇਕੱਲਾ। ਚਾਰੇ ਪਾਸੇ ਚੁੱਪ ਛਾਈ ਹੋਈ ਸੀ। ਬੱਚਿਆਂ ਦੇ ਆਪਸ ਵਿੱਚ ਲੜਨ ਦੀ ਆਵਾਜ਼ ਨਹੀਂ ਸੀ ਆ ਰਹੀ। ਉਸ ਦੀ 6 ਸਾਲਾਂ ਦੀ ਧੀ ਉਸ ਕੋਲ ਆ ਕੇ ਸ਼ਿਕਾਇਤ ਨਹੀਂ ਸੀ ਕਰ ਰਹੀ ਕਿ ਉਸ ਦਾ ਵੱਡਾ ਭਰਾ ਉਸ ਨੂੰ ਤੰਗ ਕਰ ਰਿਹਾ। ਨਾ ਹੀ ਉਹ ਗੁੱਸੇ ਵਿੱਚ ਆ ਕੇ ਉਹਨਾਂ ਨੂੰ ਡਾਂਟ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਤੰਗ ਨਾ ਕਰੋ। ਬੱਚਿਆਂ ਦੀ ਲੜਾਈ ਕਰਕੇ ਉਹ ਅਕਸਰ ਪਰੇਸ਼ਾਨ ਹੋ ਜਾਇਆ ਕਰਦਾ ਸੀ। ਹੁਣ ਉਸ ਨੂੰ ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਸੀ। ਲੱਗਦਾ ਸੀ ਕਿ ਮਕਾਨ ਵਿੱਚ ਅਚਾਨਕ ਹੀ ਕਮਰਿਆਂ ਦੀ ਗਿਣਤੀ ਵਧ ਗਈ ਹੈ। ਇਹ ਵੀ ਕਿ ਰਾਤ ਦੇ ਘੰਟੇ ਵੀ ਵਧ ਗਏ ਹਨ। ਉਹ ਥੱਕਿਆ ਹੋਇਆ ਸੀ। ਉਹਨੇ ਆਪਣੀ ਪਤਨੀ ਨਾਲ ਆਪਣੇ ਸਬੰਧਾਂ ਬਾਰੇ ਸੋਚਣਾ ਸ਼ੁਰੂ ਕੀਤਾ। ਉਸ ਦੀ ਸ਼ਾਦੀ ਕੁਝ ਉਸ ਤਰ੍ਹਾਂ ਦੀ ਸੀ ਜਿਸ ਨੂੰ ਆਮ ਤੌਰ ਤੇ ਲੋਕ ਲਵ ਕਮ ਅਰੇਂਜਡ ਸ਼ਾਦੀ ਕਹਿੰਦੇ ਸਨ, ਪਰ ਇਹ ਇਸ ਤਰ੍ਹਾਂ ਦੀ ਸ਼ਾਦੀ ਨਹੀਂ ਸੀ। 13 ਸਾਲ ਪਹਿਲਾਂ ਜਦੋਂ ਕੰਪਿਊਟਰ ਅਤੇ ਬਿਜ਼ਨਸ ਮੈਨੇਜਮੈਂਟ ਵਿੱਚ ਡਿਗਰੀ ਕਰਕੇ ਅਮਰੀਕਾ ਤੋਂ ਪਰਤਿਆ ਸੀ, ਉਸ ਦੇ ਅਗਲੇ ਦਿਨ ਹੀ ਉਸ ਦੇ ਪਿਤਾ ਨੇ ਉਸ ਦੀਆਂ ਤਸਵੀਰਾਂ ਤੇ ਉਸ ਦੀਆਂ ਯੋਗਤਾਵਾਂ ਦਾ ਵੇਰਵਾ ਲੈ ਕੇ ਅਖਬਾਰਾਂ ਦੇ ਦਫ਼ਤਰਾਂ ਦੇ ਚੱਕਰ ਲਾਏ ਸਨ। ਉਸ ਦੇ ਪਿਤਾ ਨੂੰ ਉਸ ਉੱਤੇ ਬਹੁਤ ਮਾਣ ਸੀ। ਉਹ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਇਆ ਸੀ ਤੇ ਹਰ ਮੱਧ ਵਰਗੀ ਵਿਅਕਤੀ ਵਾਂਗ ਉਸ ਦੇ ਵੀ ਆਪਣੇ ਇੱਕੋ ਇੱਕ ਪੁੱਤਰ ਲਈ ਕਈ ਤਰ੍ਹਾਂ ਦੇ ਸੁਪਨੇ ਸਨ। ਅਗਲੇ ਦਿਨ ਦੇ ਕਈ ਅਖਬਾਰਾਂ ਵਿੱਚ ਵਿਆਹ ਵਾਲੇ ਇਸ਼ਤਿਹਾਰਾਂ ਦੇ ਪੰਨਿਆਂ ਉੱਤੇ ਮੋਹਨ ਦੀ ਤਸਵੀਰ ਛਾਪੀ ਗਈ ਸੀ, ਜਿਸ ਦੇ ਹੇਠਾਂ ਉਸ ਦੀ ਪੜ੍ਹਾਈ ਦੌਰਾਨ ਹਾਸਲ ਕੀਤੀਆਂ ਡਿਗਰੀਆਂ ਦਾ ਜ਼ਿਕਰ ਕੀਤਾ ਗਿਆ ਸੀ। ਕੁਆਰੀਆਂ ਕੁੜੀਆਂ ਦੇ ਮਾਪਿਆਂ ਵੱਲੋਂ ਟੈਲੀਫੋਨ ਆਉਣੇ ਸ਼ੁਰੂ ਹੋ ਗਏ। ਉਸ ਨੂੰ ਤੇ ਉਸ ਦੇ ਪਿਤਾ ਨੂੰ ਕਈ ਥਾਈਂ ਚਾਹ ਉੱਤੇ ਸੱਦਾ ਦਿੱਤਾ ਗਿਆ। ਕਈ ਸੁੰਦਰ ਕੁੜੀਆਂ ਨਾਲ ਮਿਲਾਇਆ ਗਿਆ, ਦਾਜ ਦੇ ਲਾਲਚ ਦਿੱਤੇ ਗਏ ਤੇ ਇੱਥੋਂ ਤੱਕ ਕਿ ਕਈਆਂ ਨੇ ਤਾਂ ਕਾਰੋਬਾਰ ਵਿੱਚ ਹਿੱਸੇਦਾਰੀ ਦੀ ਪੇਸ਼ਕਸ਼ ਕੀਤੀ। ਇੰਨੇ ਸਾਲਾਂ ਬਾਅਦ ਵੀ ਮੋਹਨ ਇਸ ਗੱਲ ਉੱਤੇ ਹੈਰਾਨ ਹੋਇਆ ਕਰਦਾ ਸੀ ਕਿ ਉਸਨੇ ਆਪਣੇ ਆਪ ਨੂੰ ਇਸ ਤਰ੍ਹਾਂ ਵਿਕਰੀ ਉੱਤੇ ਲਾਉਣਾ ਤੇ ਆਖਰਕਾਰ ਸੋਨੂ ਨਾਲ ਸ਼ਾਦੀ ਕਰਨਾ ਕਿਵੇਂ ਪ੍ਰਵਾਨ ਕਰ ਲਿਆ ਸੀ। ਸੋਨੂ ਦੇ ਪਿਤਾ ਰਾਜ ਬਹਾਦਰ ਲਾਲਾ ਅਚਿੰਤ ਰਾਮ ਨੇ ਸਭ ਤੋਂ ਵੱਡੀ ਬੋਲੀ ਦਿੱਤੀ ਸੀ। ਉਹਨਾਂ ਦੀਆਂ ਕੁਝ ਖੰਡ ਮਿੱਲਾਂ ਦੇ ਇਲਾਵਾ ਦਿੱਲੀ ਵਿੱਚ ਕਾਫੀ ਸਾਰੀ ਜਾਇਦਾਦ ਸੀ। ਮੋਹਨ ਨੇ ਇਹ ਰਿਸ਼ਤਾ ਪ੍ਰਵਾਨ ਕਰਦੇ ਸਮੇਂ ਆਪਣੇ ਪਿਤਾ ਨੂੰ ਖੁਸ਼ ਕਰਨ ਨੂੰ ਤਰਜੀਹ ਦਿੱਤੀ ਸੀ। ਹਾਲਾਂਕਿ ਵਿਆਹ ਕਰਵਾ ਕੇ ਟਿਕ ਬੈਠਣ ਦਾ ਉਸ ਦਾ ਕੋਈ ਇਰਾਦਾ ਨਹੀਂ ਸੀ। ਸੋਨੂ ਗੁਜ਼ਾਰੇ ਜੋਗੀ, ਗੋਰੀ, ਉਤਸ਼ਾਹ ਭਰੀ ਤੇ ਕਨਵੈਂਟ ਦੀ ਪੜ੍ਹੀ ਹੋਈ ਕੁੜੀ ਸੀ। ਉਹ ਅਜੇ ਤੱਕ ਕੁਆਰੀ ਵੀ ਸੀ ਤੇ ਆਪਣੀ ਕੁਆਰੀ ਜ਼ਿੰਦਗੀ ਨੂੰ ਖਤਮ ਕਰਨ ਲਈ ਬਹੁਤ ਉਤਾਵਲੀ। ਉਹਨਾਂ ਦੀ ਸ਼ਾਦੀ ਬੜੀ ਸ਼ਾਨ ਨਾਲ ਕੀਤੀ ਗਈ ਤੇ ਫਿਰ ਉਹ ਦੋਵੇਂ ਸੋਨੂ ਦੇ ਪਿਤਾ ਵੱਲੋਂ ਦਿੱਤੇ ਵੱਡੇ ਫਲੈਟ ਵਿੱਚ ਆ ਕੇ ਰਹਿਣ ਲੱਗੇ। ਮੋਹਨ ਦਾ ਪਿਤਾ ਵੀ ਉਹਨਾਂ ਦੇ ਨਾਲ ਹੀ ਆ ਗਿਆ।
ਹਨੀਮੂਨ ਬਹੁਤ ਚੰਗਾ ਰਿਹਾ, ਜਿਵੇਂ ਕਿ ਨਵੇਂ ਵਿਆਹੇ ਜੋੜਿਆਂ ਦੇ ਮਾਮਲੇ ਵਿੱਚ ਅਕਸਰ ਹੀ ਹੁੰਦਾ ਹੈ। ਉਹਨਾਂ ਕੋਲ ਇਹਨਾਂ ਦਿਨਾਂ ਵਿੱਚ ਇਸ ਗੱਲ ਦੀ ਆਜ਼ਾਦੀ ਹੁੰਦੀ ਹੈ ਕਿ ਉਹ ਇੱਕ ਦੂਜੇ ਦੇ ਸਰੀਰਾਂ ਨੂੰ ਟੋਹਣ ਅਤੇ ਉਹਨਾਂ ਦਾ ਆਨੰਦ ਮਾਣਨ। ਉਹਨਾਂ ਦਾ ਪਹਿਲਾ ਬੱਚਾ ਇੱਕ ਪੁੱਤਰ ਹੋਇਆ, ਜਿਸ ਦਾ ਗਰਭ ਇਹਨਾਂ ਮੁੱਢਲਿਆਂ ਦਿਨਾਂ ਦੌਰਾਨ ਹੀ ਠਹਿਰਿਆ ਸੀ। ਛੇਤੀ ਹੀ ਦੋਵਾਂ ਦੇ ਸੁਭਾਵਾਂ ਵਿਚਾਲੇ ਮਤਭੇਦਾਂ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ। ਸੋਨੂ ਨੂੰ ਬਹੁਤ ਗੁੱਸਾ ਆਉਂਦਾ ਸੀ। ਉਸ ਵਿੱਚ ਕਬਜ਼ੇ ਦੀ ਭਾਵਨਾ ਸੀ ਤੇ ਚਾਹੁੰਦੀ ਸੀ ਕਿ ਹਰ ਵੇਲੇ ਉਸ ਵੱਲ ਧਿਆਨ ਦਿੱਤਾ ਜਾਵੇ। ਉਹ ਈਰਖਾਲੂ ਵੀ ਬਹੁਤ ਸੀ। ਹਾਲਾਂਕਿ ਆਪਣੇ ਤੌਰ ਤੇ ਉਹ ਮੋਹਨ ਨੂੰ ਬਹੁਤਾ ਪਿਆਰ ਨਹੀਂ ਸੀ ਦਿੰਦੀ। ਇਸ ਤੋਂ ਬਿਨਾਂ ਉਹ ਆਪਣੇ ਘਰ ਵਿੱਚ ਮੋਹਨ ਦੇ ਪਿਤਾ ਦੀ ਮੌਜੂਦਗੀ ਨੂੰ ਵੀ ਪਸੰਦ ਨਹੀਂ ਸੀ ਕਰਦੀ। ਆਖਰ ਇਹ ਉਸ ਦਾ ਘਰ ਸੀ ਜਿਸ ਨੂੰ ਉਸ ਦੇ ਪਿਤਾ ਨੇ ਤੋਹਫੇ ਵਜੋਂ ਦਿੱਤਾ ਸੀ। ਇੱਕ ਵਾਰ ਉਸਨੇ ਨਫ਼ਰਤ ਭਰੀ ਆਵਾਜ਼ ਵਿੱਚ ਪੁੱਛਿਆ ਸੀ, ਕੀ ਤੇਰਾ ਬੁੜ੍ਹਾ ਸਾਰੀ ਉਮਰ ਸਾਡੇ ਨਾਲ ਰਹੇਗਾ? ਉਸ ਨੂੰ ਚੰਗਾ ਨਹੀਂ ਸੀ ਲੱਗਾ ਕਿ ਉਹ ਉਸ ਦੇ ਪਿਤਾ ਨੂੰ ਬੁੜ੍ਹਾ ਕਹੇ ਅਤੇ ਉਸਨੇ ਸੋਨੂ ਨੂੰ ਇਹ ਗੱਲ ਕਹੀ ਵੀ। ਅੱਗੋਂ ਉਸ ਦਾ ਜਵਾਬ ਸੀ, ਮੈਂ ਤੇਰੇ ਨਾਲ ਸ਼ਾਦੀ ਕੀਤੀ ਹੈ, ਤੁਹਾਡੇ ਦੋਵਾਂ ਨਾਲ ਨਹੀਂ। ਉਹਨੂੰ ਛੇਤੀ ਹੀ ਮਹਿਸੂਸ ਹੋਣ ਲੱਗ ਪਿਆ ਸੀ ਕਿ ਉਹਨਾਂ ਨੂੰ ਆਪਣੇ ਰਹਿਣ ਦੇ ਇੰਤਜ਼ਾਮ ਵਿੱਚ ਤਬਦੀਲੀ ਕਰਨੀ ਪੈਣੀ ਹੈ। ਉਸਨੇ ਅਮਰੀਕਾ ਤੋਂ ਪਰਤਿਆਂ ਸਾਰ ਕੱਪੜਿਆਂ ਨੂੰ ਬਾਹਰ ਭੇਜਣ ਦਾ ਜਿਹੜਾ ਕਾਰੋਬਾਰ ਕੀਤਾ ਸੀ, ਉਸ ਤੋਂ ਕਾਫੀ ਪੈਸੇ ਆ ਰਹੇ ਸਨ। ਉਸ ਕੋਲ ਕਾਫੀ ਡਾਲਰ ਵੀ ਬਚੇ ਪਏ ਸਨ। ਸੋਨੂ ਨਾਲ ਉਸ ਦਿਨ ਹੋਈ ਇਸ ਤਕਰਾਰ ਦੇ 2 ਮਹੀਨੇ ਵਿੱਚ ਹੀ ਉਹਨੇ ਦਿੱਲੀ ਦੇ ਮਹਿੰਗੇ ਇਲਾਕੇ ਵਿੱਚ ਮਹਾਰਾਣੀ ਬਾਗ ਵਿੱਚ ਇੱਕ ਬੰਗਲਾ ਖਰੀਦ ਲਿਆ ਸੀ। ਇਸ ਬੰਗਲੇ ਵਿੱਚ ਇੱਕ ਬਾਗ ਵੀ ਸੀ। ਨਵੇਂ ਘਰ ਵਿੱਚ ਕਾਫੀ ਥਾਂ ਸੀ ਤੇ ਮੋਹਨ ਦਾ ਵਿਚਾਰ ਸੀ ਕਿ ਸੋਨੂ ਅਤੇ ਉਸ ਦਾ ਪਿਤਾ ਇੱਕ ਦੂਜੇ ਤੋਂ ਲਾਂਭੇ ਰਹਿ ਸਕਣਗੇ। ਪਰ ਉਹ ਗਲਤ ਸੀ। ਉਸ ਦਾ ਪਿਤਾ ਉਦਾਸ ਤੇ ਨਿਰਾਸ਼ ਹੋ ਗਿਆ ਸੀ ਤੇ ਆਖਰਕਾਰ ਉਹ ਹਰਿਦੁਆਰ ਚਲਾ ਗਿਆ। ਮੋਹਨ ਨਹੀਂ ਸੀ ਚਾਹੁੰਦਾ ਕਿ ਇਸ ਤਰ੍ਹਾਂ ਹੋਵੇ, ਪਰ ਖਬਰੇ ਹੁਣ ਘਰ ਵਿੱਚ ਅਮਨ ਚੈਨ ਹੋ ਜਾਵੇ। ਉਹ ਇਸ ਗੱਲ ਤੇ ਖੁਸ਼ ਸੀ ਕਿ ਉਹ ਆਪਣੇ ਸਹੁਰੇ ਵੱਲੋਂ ਦਿੱਤੇ ਫਲੈਟ ਵਿੱਚੋਂ ਬਾਹਰ ਆ ਗਿਆ ਸੀ। 2 ਸਾਲ ਤੋਂ ਵੀ ਘੱਟ ਅਰਸੇ ਵਿੱਚ ਮੋਹਨ ਕੁਮਾਰ ਕੱਪੜਿਆਂ ਦੇ ਇਲਾਵਾ ਕੁਝ ਕੀਮਤੀ ਪੱਥਰ ਅਤੇ ਚਮੜੇ ਦੀਆਂ ਚੀਜ਼ਾਂ ਵੀ ਬਾਹਰ ਭੇਜਣ ਲੱਗ ਪਿਆ ਸੀ। ਉਹਦਾ ਮੁਨਾਫਾ ਦੁੱਗਣਾ ਹੋ ਗਿਆ ਸੀ ਤੇ ਛੇਤੀ ਹੀ ਉਹ ਦਿੱਲੀ ਦੇ ਸਭ ਤੋਂ ਅਮੀਰ ਲੋਕਾਂ ਵਿੱਚ ਸ਼ਾਮਲ ਹੋ ਗਿਆ ਸੀ। ਇਸ ਸਭ ਕਾਸੇ ਨਾਲ ਵੀ ਉਸ ਦੀ ਪਤਨੀ ਨਾਲ ਉਸ ਦੇ ਸਬੰਧ ਨਹੀਂ ਸਨ ਸੁਧਰੇ। ਉਸ ਨੂੰ ਜਾਣ ਕੇ ਬੜੀ ਤਕਲੀਫ ਹੋਈ ਸੀ ਕਿ ਉਹ ਇੱਕ ਐਸੀ ਔਰਤ ਸੀ ਜਿਹੜੀ ਖੁਸ਼ ਨਹੀਂ ਸੀ ਹੋ ਸਕਦੀ। ਉਹ ਉਸ ਨੂੰ ਵੀ ਦੁਖੀ ਕਰਨ ਤੇ ਤੁਲੀ ਹੋਈ ਸੀ। ਉਸਨੇ ਆਪਣਾ ਮਨ ਬਣਾਇਆ ਹੋਇਆ ਸੀ ਕਿ ਉਹ ਹਰ ਗੱਲ ਵਿੱਚ ਹੀ ਆਪਣੇ ਪਤੀ ਦੀ ਨਿੰਦਾ ਕਰੇਗੀ। ਜੇ ਉਹ ਕਿਸੇ ਹੋਰ ਔਰਤ ਵੱਲ ਭੋਰਾ ਵੀ ਧਿਆਨ ਦਿੰਦਾ ਤਾਂ ਉਹਨੂੰ ਬੁਰੀ ਤਰ੍ਹਾਂ ਗਾਲ ਕੱਢਦੀ। ਪਹਿਲਾਂ ਪਹਿਲਾਂ ਉਹ ਸੋਚਦਾ ਸੀ ਕਿ ਉਹਨਾਂ ਵਿਚਾਲੇ ਸਬੰਧ ਕੁਝ ਸਮਾਂ ਪਾ ਕੇ ਠੀਕ ਹੋ ਜਾਣਗੇ। ਸ਼ਾਦੀ ਦੇ 7ਵੇਂ ਸਾਲ ਉਹਨਾਂ ਦੇ ਘਰ ਇੱਕ ਧੀ ਪੈਦਾ ਹੋਈ, ਪਰ ਇਸ ਬੱਚੇ ਦੀ ਆਮਦ ਨਾਲ ਵੀ ਉਹ ਇੱਕ ਦੂਜੇ ਦੇ ਨੇੜੇ ਨਾ ਆ ਸਕੇ। ਲੜਾਈਆਂ ਹੋਰ ਵਧ ਗਈਆਂ। ਐਸੀ ਕੋਈ ਵੀ ਸ਼ਾਮ ਨਹੀਂ ਸੀ ਹੁੰਦੀ ਜਦੋਂ ਉਹ ਲੜਾਈ ਨਾ ਕਰਦੇ ਤੇ ਲੜਾਈ ਕਰਨ ਤੋਂ ਬਾਅਦ ਦੋਵੇਂ ਜਣੇ ਬੁਰੀ ਤਰ੍ਹਾਂ ਹਫ ਜਾਂਦੇ। ਲੜਾਈ ਤੋਂ ਕਈ ਦਿਨ ਬਾਅਦ ਉਹ ਨਾ ਬੋਲਦੇ। ਇਸ ਤੋਂ ਬਾਅਦ ਸਰੀਰਕ ਮਜਬੂਰੀਆਂ ਹੀ ਇਸ ਝਗੜੇ ਨੂੰ ਖਤਮ ਕਰਦੀਆਂ। ਉਹ ਇੱਕ ਦੂਜੇ ਨਾਲ ਸਰੀਰਕ ਸੰਬੰਧ ਪੈਦਾ ਕਰਦੇ, ਜਿਸ ਵਿੱਚ ਅਕਸਰ ਹੀ ਪਿਆਰ ਦੀ ਅਣਹੋਂਦ ਹੁੰਦੀ ਸੀ ਤੇ ਆਪਸ ਵਿੱਚ ਗੱਲਾਂ ਕਰਨ ਲੱਗਦੇ, ਪਰ ਇਹ ਥੋੜ੍ਹੇ ਦਿਨ ਤੱਕ ਹੀ ਚੱਲਦਾ। ਇੱਕ ਸ਼ਾਮ ਉਹਦੇ ਮਨ ਵਿੱਚ ਅਜੇ ਵੀ ਉਕਰੀ ਹੋਈ ਸੀ। ਸੋਨੂ ਨੇ ਸੁਣ ਲਿਆ ਸੀ ਕਿ ਉਹ ਟੈਲੀਫੋਨ ਉੱਤੇ ਆਪਣੀ ਕਿਸੇ ਔਰਤ ਮਿੱਤਰ ਨਾਲ ਗੱਲ ਕਰ ਰਿਹਾ ਸੀ। ਉਹਨੇ ਦੋਸ਼ ਲਾਇਆ ਕਿ ਉਹ ਉਸ ਰੰਡੀ ਨਾਲ ਇਸ਼ਕ ਲੜਾ ਰਿਹਾ। ਉਹਨੇ ਮੋਹਨ ਨੂੰ ਤੀਵੀਂ ਬਾਝ ਕਿਹਾ। ਮੋਹਨ ਨੂੰ ਗੁੱਸਾ ਆ ਗਿਆ ਤੇ ਉਹਨੇ ਉਸ ਨੂੰ ਚਪੇੜ ਕੱਢ ਮਾਰੀ।
ਇੱਕ ਪਲ ਲਈ ਤਾਂ ਉਹ ਸਦਮੇ ਨਾਲ ਚੁੱਪ ਹੋ ਗਈ। ਫਿਰ ਉਹ ਫੁੰਕਾਰੀ, ਤੇਰੀ ਹਿੰਮਤ ਕਿਵੇਂ ਪਈ ਕਿ ਤੂੰ ਮੇਰੇ ਚਪੇੜ ਮਾਰੇ? ਮੈਂ ਤੈਨੂੰ ਐਸਾ ਸਬਕ ਸਿਖਾਵਾਂਗੀ ਜਿਹੜਾ ਤੂੰ ਕਦੇ ਨਾ ਭੁੱਲ ਸਕੇਂਗਾ। ਫਿਰ ਉਹ ਘਰ ਤੋਂ ਬਾਹਰ ਨਿਕਲ ਗਈ। ਘੰਟੇ ਬਾਅਦ ਜਦੋਂ ਉਹ ਆਈ ਤਾਂ ਉਸ ਦਾ ਇੱਕ ਰਿਸ਼ਤੇਦਾਰ ਜੋ ਪੁਲਿਸ ਇੰਸਪੈਕਟਰ ਸੀ, ਦੋ ਸਿਪਾਹੀਆਂ ਸਮੇਤ ਉਸ ਦੇ ਨਾਲ ਸੀ। ਮੋਹਨ ਨੂੰ ਇੱਕ ਸਧਾਰਨ ਮੁਜਰਮ ਵਾਂਗ ਥਾਣੇ ਲਿਜਾਇਆ ਗਿਆ। ਉਸ ਦਾ ਬਿਆਨ ਦਰਜ ਕੀਤਾ ਗਿਆ। ਕੁਝ ਘੰਟਿਆਂ ਮਗਰੋਂ ਇੰਸਪੈਕਟਰ ਉਹਨੂੰ ਘਰੇ ਛੱਡ ਕੇ ਗਿਆ। ਮੋਹਨ ਕੁਮਾਰ ਨੂੰ 5000 ਰੁਪਈਆ ਦੇ ਕੇ ਇੰਸਪੈਕਟਰ ਨੂੰ ਇਹ ਗੱਲ ਲਿਖਣ ਲਈ ਮਨਾਉਣਾ ਪਿਆ ਸੀ ਕਿ ਇਹ ਘਰੇਲੂ ਮਾਮਲਾ ਸੀ ਤੇ ਪੁਲਿਸ ਦੀ ਫਾਈਲ ਵਿੱਚ ਦਰਜ ਕੀਤੀ ਸ਼ਿਕਾਇਤ ਨੂੰ ਰਫਾ ਦਫਾ ਕਰ ਦੇਣਾ ਚਾਹੀਦਾ ਸੀ। ਉਦੋਂ ਸੋਨੂ ਇੱਕ ਮਹੀਨੇ ਤੋਂ ਵੱਧ ਸਮਾਂ ਆਪਣੇ ਮਾਪਿਆਂ ਕੋਲ ਰਹੀ ਸੀ। ਮੋਹਨ ਨੇ ਉਹਨਾਂ ਔਰਤਾਂ ਬਾਰੇ ਸੋਚਿਆ ਜਿਨ੍ਹਾਂ ਨਾਲ ਉਸ ਦੇ ਸੋਨੂ ਨਾਲ ਸ਼ਾਦੀ ਕਰਨ ਤੋਂ ਪਹਿਲਾਂ ਸੰਬੰਧ ਰਹੇ ਸਨ। ਉਹਨਾਂ ਵਿੱਚੋਂ ਬਹੁਤੀਆਂ ਅਮਰੀਕੀ ਜਾਂ ਯੂਰਪੀਅਨ ਔਰਤਾਂ ਸਨ, ਬਸ ਇੱਕੋ ਇੱਕ ਪਾਕਿਸਤਾਨੀ ਸੀ। ਇਹ ਸੰਬੰਧ ਥੋੜ੍ਹੇ ਚਿਰ ਹੋਣੇ ਸਨ। ਕਿਸੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਸੀ। ਜਿੰਨੀ ਦੇਰ ਤੱਕ ਸੰਬੰਧ ਕਾਇਮ ਸਨ, ਉਨੀ ਦੇਰ ਤੱਕ ਮੌਜ ਮੇਲਾ ਸੀ। ਉਸ ਮਹਿਸੂਸ ਕੀਤਾ ਕਿ ਕਿਸੇ ਇੱਕ ਔਰਤ ਦੇ ਚੁੰਗਲ ਵਿੱਚ ਫਸਣ ਨਾਲੋਂ ਖੁੱਲ੍ਹੇ ਸੰਬੰਧ ਕਿਤੇ ਚੰਗੇ ਸਨ ਅਤੇ ਇੱਕ ਔਰਤ ਨਾਲ ਬੱਝਣ ਕਾਰਨ ਉਹ ਹੋਰਾਂ ਔਰਤਾਂ ਦੇ ਸੰਗ ਤੋਂ ਵੀ ਬੇਪਰਵਾਹ ਹੋ ਗਿਆ ਸੀ। ਇਹ ਗੱਲ ਮੰਨਣ ਵਾਲੀ ਹੈ ਕਿ ਕਿਸੇ ਵੀ ਮਰਦ ਜਾਂ ਔਰਤ ਨੂੰ ਜਿਉਣ ਲਈ ਇੱਕੋ ਹੀ ਜੀਵਨ ਮਿਲਿਆ ਹੈ। ਕਿਸੇ ਨੂੰ ਵੀ ਆਪਣੀ ਜ਼ਿੰਦਗੀ ਦੇ ਬਿਹਤਰੀਨ ਸਾਲ ਕਿਸੇ ਐਸੀ ਧਿਰ ਨਾਲ ਬੱਝ ਕੇ ਬਰਬਾਦ ਨਹੀਂ ਕਰਨੇ ਚਾਹੀਦੇ ਜਿਸ ਨਾਲ ਕਦੇ-ਕਦੇ ਬਿਨਾਂ ਪਿਆਰ ਦੇ ਸਰੀਰਕ ਸੰਬੰਧ ਕਾਇਮ ਕਰਨ ਤੋਂ ਬਿਨਾਂ ਹੋਰ ਕੋਈ ਵੀ ਸਾਂਝ ਨਾ ਹੋਵੇ। ਇਸ ਤਰ੍ਹਾਂ ਦੇ ਵਿਆਹ ਸੰਬੰਧ ਖਤਮ ਕਰਨਾ ਦੋਵਾਂ ਨੂੰ ਹੀ ਲਾਭ ਹੋਵੇਗਾ। ਅਜਿਹੀ ਸਥਿਤੀ ਵਿੱਚ ਸਭ ਤੋਂ ਵੱਧ ਤਕਲੀਫ ਬੱਚਿਆਂ ਨੂੰ ਹੁੰਦੀ ਹੈ। ਬੱਚੇ ਵੀ ਇਹ ਸੋਚਣ ਲੱਗ ਜਾਂਦੇ ਹਨ ਕਿ ਉਹ ਕਿਸੇ ਐਸੇ ਘਰ ਵਿੱਚ ਜ਼ਿਆਦਾ ਚੈਨ ਮਹਿਸੂਸ ਕਰਨਗੇ ਜਿੱਥੇ ਇੱਕੋ ਹੀ ਮਾਪਾ ਹੋਵੇ, ਬਨਿਸਬਤ ਐਸੇ ਘਰ ਦੇ ਜਿੱਥੇ ਮਾਤਾ-ਪਿਤਾ ਹਰ ਵੇਲੇ ਹੀ ਇੱਕ ਦੂਜੇ ਨਾਲ ਲੜਾਈ ਕਰਦੇ ਹੋਣ। ਮੋਹਨ ਨੂੰ ਅਕਸਰ ਪਿਛਲੀਆਂ ਗੱਲਾਂ ਉੱਤੇ ਝਾਤ ਮਾਰਨ ਦੀ ਆਦਤ ਨਹੀਂ ਸੀ, ਪਰ ਉਸ ਦੀ ਸ਼ਾਦੀ ਦੇ ਸਾਲਾਂ ਦੌਰਾਨ ਹੁੰਦੀਆਂ ਲੜਾਈਆਂ ਕਾਰਨ ਉਹ ਸ਼ਾਦੀ ਅਤੇ ਪਿਆਰ ਦੇ ਮਾਮਲੇ ਵਿੱਚ ਕੁਝ ਹੱਦ ਤੱਕ ਦਾਰਸ਼ਨਿਕ ਬਣ ਗਿਆ ਸੀ। ਉਸ ਇਹ ਸਿੱਟਾ ਕੱਢਿਆ ਕਿ ਵਿਆਹਾਂ ਦੇ ਫੈਸਲੇ ਸਵਰਗ ਵਿੱਚ ਨਹੀਂ ਕੀਤੇ ਜਾਂਦੇ, ਸਗੋਂ ਇਸ ਜ਼ਮੀਨ ਉੱਤੇ ਰਹਿਣ ਵਾਲੇ ਲੋਕਾਂ ਵੱਲੋਂ ਜ਼ਮੀਨ ਉੱਤੇ ਹੀ ਜ਼ਮੀਨੀ ਕਾਰਨਾਂ ਕਰਕੇ ਹੀ ਕੀਤੇ ਜਾਂਦੇ ਹਨ। ਸਭ ਤੋਂ ਪਹਿਲੀ ਲੋੜ ਪੈਸੇ ਦੀ ਹੈ। ਇਹ ਪੈਸਾ ਜਾਇਦਾਦ ਦੇ ਰੂਪ ਵਿੱਚ ਹੋ ਸਕਦਾ, ਇੱਕ ਚੰਗੇ ਕਾਰੋਬਾਰ ਵਿੱਚ ਜਾਂ ਫਿਰ ਚੰਗੀ ਤਨਖਾਹ ਵਾਲੀ ਨੌਕਰੀ ਵਿੱਚ। ਜਦੋਂ ਕਿਸੇ ਜੋੜੇ ਦਾ ਵਿਆਹ ਹੁੰਦਾ ਹੈ ਤਾਂ ਉਹਨਾਂ ਵਿੱਚੋਂ ਕੋਈ ਵੀ ਇਸ ਗੱਲ ਦੀ ਖੋਜ ਕਰਨ ਦੀ ਚਿੰਤਾ ਨਹੀਂ ਕਰਦਾ ਕਿ ਜਿਸ ਬੰਦੇ ਨਾਲ ਉਹ ਸ਼ਾਦੀ ਕਰਨ ਜਾ ਰਹੇ ਹਨ, ਉਹ ਜੀਵਨ ਭਰ ਦਾ ਚੰਗਾ ਸਾਥੀ ਬਣਨ ਦੀ ਸਮਰੱਥਾ ਵੀ ਰੱਖਦਾ ਕਿ ਨਹੀਂ। ਜਿਸ ਵੇਲੇ ਉਹਨਾਂ ਨੂੰ ਹਾਂ ਕਹਿਣ ਲਈ ਕਿਹਾ ਜਾਂਦਾ ਹੈ, ਉਦੋਂ ਉਹ ਅਜੇ ਕਮਸਿਨ ਹੁੰਦੇ ਹਨ। ਸੈਕਸ ਪ੍ਰਤੀ ਉਹਨਾਂ ਦੀਆਂ ਭਾਵਨਾਵਾਂ ਬਹੁਤ ਭਾਰੂ ਹੁੰਦੀਆਂ ਹਨ ਤੇ ਦੋਵੇਂ ਹੀ ਇੱਕ ਦੂਜੇ ਦੇ ਸਰੀਰਾਂ ਦੇ ਭੇਤ ਜਾਣਨ ਲਈ ਕਾਹਲੇ ਹੁੰਦੇ ਹਨ। ਇਸ ਤਰ੍ਹਾਂ ਪਹਿਲੇ ਕੁਝ ਦਿਨ ਲੰਘ ਜਾਂਦੇ ਹਨ। ਇਸ ਸਮੇਂ ਦੌਰਾਨ ਹੀ ਅਕਸਰ ਲਾੜੀ ਗਰਭਵਤੀ ਹੋ ਜਾਂਦੀ ਹੈ। ਫਿਰ ਹੌਲੀ-ਹੌਲੀ ਸੈਕਸ ਦੀ ਇੱਛਾ ਘਟਣੀ ਸ਼ੁਰੂ ਹੁੰਦੀ ਹੈ। ਭਾਵੇਂ ਉਹ ਨਿਰੋਧਕ ਵਸਤਾਂ ਦੀ ਵਰਤੋਂ ਵੀ ਕਰਨ ਤਾਂ ਵੀ ਤੁਰਤ ਫੁਰਤ ਸੈਕਸ ਦੀ ਇੱਛਾ ਘਟਣ ਲੱਗਦੀ ਹੈ। ਇੱਕ ਸਾਧਾਰਨ ਮਾਮਲਾ ਬਣ ਕੇ ਰਹਿ ਜਾਂਦਾ ਹੈ। ਇੱਕ ਦੂਜੇ ਦੇ ਸਰੀਰਕ ਸਾਥ ਦੌਰਾਨ ਜਿਹਨਾਂ ਲੋਕਾਂ ਨੂੰ ਨਜ਼ਰ ਅੰਦਾਜ਼ ਕੀਤਾ ਹੁੰਦਾ ਹੈ, ਉਹ ਹੌਲੀ-ਹੌਲੀ ਉਹਨਾਂ ਦੀਆਂ ਸੈਕਸ ਕਲਪਨਾਵਾਂ ਦੇ ਪਾਤਰ ਬਣਨ ਲੱਗਦੇ ਹਨ। ਕੋਈ ਵੀ ਵਿਆਹਿਆ ਹੋਇਆ ਜੋੜਾ ਇੱਕ ਦੂਜੇ ਨਾਲ ਕਿੰਨਾ ਵੀ ਨੇੜੇ ਕਿਉਂ ਨਾ ਹੋਵੇ, ਇਸ ਗੱਲ ਦੀ ਸੰਭਾਵਨਾ ਸਦਾ ਬਰਕਰਾਰ ਰਹਿੰਦੀ ਹੈ ਕਿ ਕਿਸੇ ਹੋਰ ਮਰਦ ਜਾਂ ਔਰਤ ਨਾਲ ਵਿਆਹ ਪਾਰ ਦੇ ਸੰਬੰਧ ਕਾਇਮ ਕੀਤੇ ਜਾਣ। ਜਦੋਂ ਕੋਈ ਐਸਾ ਮੌਕਾ ਆਏ ਕਿ ਸੰਬੰਧਾਂ ਨੂੰ ਗੁਪਤ ਰੱਖ ਸਕਣ ਦੀ ਗਰੰਟੀ ਹੋਵੇ ਤਾਂ ਉਹ ਇਸ ਤਰ੍ਹਾਂ ਦੇ ਸੰਬੰਧ ਬਣਾ ਵੀ ਲੈਂਦੇ ਹਨ।
ਮੋਹਨ ਦਾ ਵਿਚਾਰ ਸੀ ਕਿ ਕਦੇ-ਕਦੇ ਬਾਹਰ ਮੂੰਹ ਮਾਰਨ ਨਾਲ ਵਿਆਹ ਦੀ ਸੰਸਥਾ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ, ਸਗੋਂ ਕਈ ਵਾਰੀ ਤਾਂ ਇਸ ਨਾਲ ਵਿਆਹ ਹੋਰ ਮਜ਼ਬੂਤ ਹੁੰਦਾ ਹੈ, ਖਾਸ ਕਰਕੇ ਐਸੇ ਮਾਮਲਿਆਂ ਵਿੱਚ ਜਿੱਥੇ ਪਤੀ ਆਪਣੀ ਪਤਨੀ ਨੂੰ ਇੰਨਾ ਸਰੀਰਕ ਸੁੱਖ ਨਹੀਂ ਦੇ ਸਕਦਾ ਜਿੰਨੀ ਉਸ ਨੂੰ ਲੋੜ ਹੁੰਦੀ ਹੈ, ਜਾਂ ਫਿਰ ਉੱਥੇ ਜਿੱਥੇ ਪਤਨੀ ਠੰਡੀ ਹੋਵੇ। ਇਸ ਤਰ੍ਹਾਂ ਦੇ ਸਬੰਧਾਂ ਨੂੰ ਨਾਜਾਇਜ਼ ਕਹਿਣਾ ਮੂਰਖਤਾ ਸੀ। ਅਕਸਰ ਹੀ ਇਹਨਾਂ ਸਬੰਧਾਂ ਕਾਰਨ ਵਿਆਹ ਟੁੱਟਣੋਂ ਬਚਦੇ ਹਨ। ਉਸ ਦਾ ਆਪਣਾ ਵਿਆਹ ਵੀ ਇਸੇ ਤਰ੍ਹਾਂ ਬਚ ਸਕਦਾ ਸੀ। ਮੋਹਨ ਨੂੰ ਸਭ ਤੋਂ ਵੱਧ ਚਿੰਤਾ ਇਸ ਗੱਲ ਦੀ ਸੀ ਕਿ ਉਸ ਦੇ ਦੋਸਤਾਂ ਦੇ ਘੇਰੇ ਵਿੱਚ ਕਿਸ ਤਰ੍ਹਾਂ ਦੀ ਗੱਪਬਾਜ਼ੀ ਚੱਲਦੀ ਹੋਵੇਗੀ। ਉਹਨਾਂ ਵਿੱਚੋਂ ਬਹੁਤਿਆਂ ਨੂੰ ਪਤਾ ਸੀ ਕਿ ਉਸ ਦਾ ਵਿਆਹੁਤਾ ਜੀਵਨ ਠੀਕ ਤਰ੍ਹਾਂ ਨਹੀਂ ਸੀ ਚੱਲ ਰਿਹਾ। ਕਲੱਬ ਦੀ ਬਾਰ ਵਿੱਚ ਉਹ ਇਕੱਲਾ ਹੀ ਜਾਂਦਾ ਸੀ ਤਾਂ ਉਸ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸਨ। ਊਸ਼ਾ ਮਲਹੋਤਰਾ ਨੇ ਇੱਕ ਦਿਨ ਰਤਾ ਕੁ ਉੱਚੀ ਆਵਾਜ਼ ਵਿੱਚ ਕਿਹਾ ਸੀ, ਸੋਨੂ ਦਾ ਕੀ ਹਾਲ ਹੈ? ਉਹ ਸ਼ਹਿਰੋਂ ਬਾਹਰ ਗਈ ਹੋਈ ਹੈ? ਜਦੋਂ ਉਹ ਇਹ ਸਵਾਲ ਪੁੱਛ ਰਹੀ ਸੀ ਤਾਂ ਉਹਦੇ ਚਿਹਰੇ ਉੱਤੇ ਵਿਅੰਗਮਈ ਮੁਸਕਰਾਹਟ ਸੀ। ਉਹਨੂੰ ਪਤਾ ਲੱਗਿਆ ਸੀ ਕਿ ਊਸ਼ਾ ਕੀ ਕਹਿਣਾ ਚਾਹੁੰਦੀ ਹੈ, ਇਸ ਲਈ ਉਹਨੇ ਮੋੜਵਾਂ ਹਮਲਾ ਕੀਤਾ ਸੀ। ਤੇਰੇ ਪਤੀ ਦਾ ਕੀ ਹਾਲ ਹੈ? ਤੇਰੇ ਪਤੀ ਦੀ ਤੇਰੇ ਦੋਸਤ ਮੁੰਡੇ ਨਾਲ ਠੀਕ ਬਣਦੀ ਹੈ ਨਾ? ਅਜਿਹੀ ਗੱਲ ਨਾਲ ਉਹ ਚੁੱਪ ਹੋ ਗਈ। ਉਸ ਕਿਸਮ ਦੀਆਂ ਹੋਰ ਔਰਤਾਂ ਵੀ ਚੁੱਪ ਕਰ ਜਾਂਦੀਆਂ। ਉਹਨੂੰ ਪਤਾ ਸੀ ਕਿ ਉਸ ਨੂੰ ਜਾਣਨ ਵਾਲੇ ਲੋਕਾਂ ਵਿੱਚੋਂ ਕੋਈ ਵੀ, ਭਾਵੇਂ ਉਹ ਮਰਦ ਹੋਵੇ ਜਾਂ ਔਰਤ, ਆਪਣੀ ਸ਼ਾਦੀ ਤੋਂ ਪੂਰਾ ਖੁਸ਼ ਨਹੀਂ ਸੀ। ਉਹ ਦਿਨ ਕੱਟ ਰਹੇ ਸਨ ਤੇ ਇੱਕ ਦੂਜੇ ਪ੍ਰਤੀ ਸ਼ਿਕਾਇਤ ਵੀ ਕਰਦੇ ਸਨ। ਕਿਸੇ ਵਿੱਚ ਇੰਨਾ ਹੌਸਲਾ ਨਹੀਂ ਸੀ ਕਿ ਤੋੜ ਵਿਛੋੜਾ ਕਰ ਲੈਣ, ਢੱਠੇ ਖੂਹ ਵਿੱਚ ਪੈਣ ਸਾਰੇ। ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੀਆਂ ਪੁੜਪੁੜੀਆਂ ਗੁੱਸੇ ਨਾਲ ਕੰਬ ਰਹੀਆਂ ਹੋਣ। ਮੋਹਨ ਸੂਰਜ ਡੁੱਬਣ ਤੋਂ ਬਾਅਦ ਵੀ ਲੰਮਾ ਸਮਾਂ ਬਾਲਕੋਨੀ ਵਿੱਚ ਬੈਠਾ ਰਿਹਾ। ਉਸ ਦੇ ਨੌਕਰ ਨੇ ਬੈਠਕ ਵਾਲੇ ਕਮਰੇ ਵਿੱਚ ਰੌਸ਼ਨੀਆਂ ਜਗਾ ਦਿੱਤੀਆਂ ਤੇ ਉਸ ਲਈ ਵਿਸਕੀ, ਗਲਾਸ ਸੋਡਾ ਤੇ ਬਰਫ਼ ਰੱਖ ਦਿੱਤੀ। ਮੋਹਨ ਖਾਲੀ ਘਰ ਵਿੱਚ ਜਾਣ ਤੋਂ ਹਿਚਕਿਚਾ ਰਿਹਾ ਸੀ, ਜਿੱਥੇ ਹੁਣ ਉਸ ਦੇ ਬੱਚੇ ਸ਼ੋਰ ਸ਼ਰਾਬਾ ਨਹੀਂ ਸਨ ਕਰ ਰਹੇ ਤੇ ਨਾ ਹੀ ਉਸ ਦੀ ਮੂੰਹ ਫੁਲਾ ਬੈਠੀ ਪਤਨੀ ਉਹਨਾਂ ਬਾਰੇ ਸ਼ਿਕਾਇਤਾਂ ਕਰ ਰਹੀ ਸੀ। ਉਹ ਇੰਨੀ ਦੇਰ ਤੱਕ ਸਿਗਾਰ ਪੀਂਦਾ ਰਿਹਾ ਜਦੋਂ ਤੱਕ ਇਸ ਦਾ ਆਖਰੀ ਸਿਰਾ ਹੀ ਬਚਿਆ ਸੀ। ਫਿਰ ਉਸਨੇ ਇਹ ਸਿਗਾਰ ਬਾਗ ਵਿੱਚ ਸੁੱਟ ਦਿੱਤਾ ਜਿੱਥੇ ਬੇਂਡੇ ਲਗਾਤਾਰ ਬੋਲ ਰਹੇ ਸਨ। ਉਹ ਪੈਰ ਧਰੂੰਦਾ ਹੋਇਆ ਬੈਠਕ ਵਿੱਚ ਪਹੁੰਚਿਆ ਜਿੱਥੇ ਮੁਕੰਮਲ ਸ਼ਾਂਤੀ ਸੀ। ਉਸ ਟੈਲੀਵਿਜ਼ਨ ਚਲਾਇਆ ਤੇ ਖਬਰਾਂ ਸੁਣਨ ਲੱਗਾ। ਆਪਣੇ ਪਸੰਦੀਦਾ ਸ਼ੀਸ਼ੇ ਦੇ ਗਲਾਸ ਵਿੱਚ ਉਹਨੇ ਸਕੌਚ ਦਾ ਵੱਡਾ ਪੈਗ ਪਾਇਆ ਤੇ ਟੀਵੀ ਦੇ ਸਾਹਮਣੇ ਬੈਠ ਗਿਆ। ਉਹਦੀਆਂ ਅੱਖਾਂ ਤਾਂ ਤਸਵੀਰਾਂ ਦੇਖ ਰਹੀਆਂ ਸਨ, ਪਰ ਕੰਨ ਟੀਵੀ ਤੋਂ ਆਉਂਦੀ ਆਵਾਜ਼ ਨਹੀਂ ਸਨ ਸੁਣ ਰਹੇ। ਉਸਨੇ ਪਹਿਲਾ ਦੂਜਾ ਪੈਗ ਪਾਇਆ ਤੇ ਫਿਰ ਤੀਜਾ। ਰਿਮੋਟ ਕੰਟਰੋਲ ਲੈ ਕੇ ਉਹ ਇੱਕ ਤੋਂ ਬਾਅਦ ਦੂਜੇ ਚੈਨਲ ਬਦਲਦਾ ਗਿਆ। ਕਿਤੇ ਗੀਤ ਅਤੇ ਗਾਣੇ ਸਨ, ਕਿਤੇ ਸਵਾਲ ਜਵਾਬ ਸਨ, ਕਿਤੇ ਕੋਈ ਚੀਤਾ ਹਿਰਨ ਨੂੰ ਮਾਰ ਰਿਹਾ ਸੀ, ਕਿਤੇ ਸਿਆਸਤਦਾਨ ਬੇਸ਼ਰਮੀ ਨਾਲ ਝੂਠ ਬੋਲ ਰਹੇ ਸਨ ਅਤੇ ਇੱਕ ਦੂਜੇ ਨੂੰ ਗਾਲੀਆਂ ਦੇ ਰਹੇ ਸਨ, ਕਿਤੇ ਫਿਲਮ ਹੀਰੋਇਨਾਂ ਮੋਟੇ ਨਾਇਕਾਂ ਨਾਲ ਇਸ਼ਕ ਫਰਮਾ ਰਹੀਆਂ ਸਨ ਤੇ ਕਿਤੇ ਬੱਚੇ ਦੇਸ਼ ਭਗਤੀ ਦੇ ਗੀਤ ਗਾ ਰਹੇ ਸਨ। ਉਸ ਦੀ ਕਿਸੇ ਵਿੱਚ ਵੀ ਦਿਲਚਸਪੀ ਨਹੀਂ ਸੀ ਬਣੀ। ਉਸ ਨੇ ਸਕੌਚ ਦਾ ਚੌਥਾ ਪੈਗ ਪਾ ਲਿਆ। ਤਿੰਨ ਤੋਂ ਵੱਧ ਉਹ ਕਦੇ ਘੱਟ ਹੀ ਪੀਂਦਾ ਹੁੰਦਾ ਸੀ। ਉਹਨੂੰ ਲੱਗਾ ਕਿ ਉਹ ਰਤਾ ਕੁ ਸ਼ਰਾਬੀ ਹੋ ਗਿਆ। ਉਹਨੇ ਨੌਕਰ ਨੂੰ ਕਿਹਾ ਕਿ ਰਾਤ ਦਾ ਖਾਣਾ ਮੇਜ਼ ਤੇ ਲਾ ਦੇਵੇ ਤੇ ਨਾਲ ਹੀ ਇਹ ਵੀ ਕਿਹਾ ਕਿ ਉਹ ਅਤੇ ਰਸੋਈਆ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਜਾਣ। ਉਸਨੇ ਕੁਰਸੀ ਆਪਣੇ ਕੋਲ ਖਿੱਚੀ ਤੇ ਆਪਣੀਆਂ ਲੱਤਾਂ ਇਸ ਕੁਰਸੀ ਉੱਤੇ ਰੱਖ ਦਿੱਤੀਆਂ। ਟੈਲੀਵਿਜ਼ਨ ਅਤੇ ਕਮਰੇ ਦੀਆਂ ਰੌਸ਼ਨੀਆਂ ਬੰਦ ਕੀਤੇ ਬਗੈਰ ਹੀ ਉਹ ਬੈਠਾ ਬੈਠਾ ਸੌਂ ਗਿਆ। ਵੱਡੇ ਤੜਕੇ ਜਦੋਂ ਜਾਗਿਆ ਤਾਂ ਉਹਦੀ ਧੌਣ ਆਕੜੀ ਪਈ ਸੀ। ਉਹਨੇ ਟੈਲੀਵਿਜ਼ਨ ਤੇ ਮਕਾਨ ਅੰਦਰਲੀਆਂ ਰੌਸ਼ਨੀਆਂ ਬੰਦ ਕੀਤੀਆਂ। ਰਾਤ ਦਾ ਖਾਣਾ ਉਸਨੇ ਨਹੀਂ ਖਾਧਾ ਸੀ। ਉੱਠ ਕੇ ਉਹ ਬਿਸਤਰੇ ਵਿੱਚ ਲੰਮਾ ਪੈ ਗਿਆ। ਜਾਂਦੇ ਸਾਰ ਹੀ ਉਸ ਨੂੰ ਨੀਂਦ ਆ ਗਈ ਤੇ ਉਹ ਆਪਣੇ ਚਿਹਰੇ ਉੱਤੇ ਸਿਰਹਾਣਾ ਰੱਖ ਕੇ ਸੌਂ ਗਿਆ।
ਅਗਲੀ ਸਵੇਰੇ ਮੋਹਨ ਇਹ ਫੈਸਲਾ ਕਰਕੇ ਉੱਠਿਆ ਕਿ ਆਪਣੀ ਨਵੀਂ ਸਥਿਤੀ ਦੇ ਅਨੁਕੂਲ ਢਲ ਜਾਵੇਗਾ। ਜ਼ਿੰਦਗੀ ਵਿੱਚ ਉਹਨੇ ਬੜਾ ਕੁਝ ਹਾਸਲ ਕੀਤਾ ਸੀ। ਉਹਦੀ ਕੰਪਨੀ ਹਰ ਮਹੀਨੇ ਉਹਨੂੰ 20 ਲੱਖ ਤੋਂ ਵੱਧ ਦੀ ਕਮਾਈ ਕਰਕੇ ਦਿੰਦੀ ਸੀ। ਉਸ ਦੀ ਸ਼ਕਲ ਸੂਰਤ ਅਤੇ ਵਰਤੋਂ ਵਿਹਾਰ ਇਸ ਤਰ੍ਹਾਂ ਦਾ ਸੀ ਕਿ ਔਰਤਾਂ ਉਸ ਵੱਲ ਆਕਰਸ਼ਿਤ ਹੋ ਸਕਦੀਆਂ ਸਨ। ਉਹ ਦਿੱਲੀ ਦੀਆਂ 3 ਅਮੀਰ ਕਲੱਬਾਂ ਦਾ ਮੈਂਬਰ ਸੀ: ਦਿੱਲੀ ਗੋਲਫ ਕਲੱਬ, ਜਿਮਖਾਨਾ ਕਲੱਬ ਤੇ ਇੰਡੀਆ ਇੰਟਰਨੈਸ਼ਨਲ ਸੈਂਟਰ। ਜੇ ਕਮੀ ਸੀ ਤਾਂ ਕਿਸੇ ਔਰਤ ਦੀ ਸੀ ਜਿਹੜੀ ਉਸ ਦਾ ਸਾਥ ਦੇ ਸਕਦੀ ਤੇ ਬਿਨਾਂ ਕਿਸੇ ਸ਼ਰਤ ਦੇ ਜਾਂ ਕਬਜ਼ੇ ਦੀ ਭਾਵਨਾ ਦੇ ਉਹਦੇ ਨਾਲ ਬਿਸਤਰਾ ਸਾਂਝਾ ਕਰ ਸਕਦੀ। ਉਸ ਫੈਸਲਾ ਕਰ ਲਿਆ ਸੀ ਕਿ ਉਹ ਸੋਨੂ ਨਾਲ ਕੋਈ ਸੰਬੰਧ ਨਹੀਂ ਰੱਖੇਗਾ, ਪਰ ਬੱਚਿਆਂ ਨਾਲ ਸੰਪਰਕ ਕਾਇਮ ਰੱਖੇਗਾ। ਉਹਨੂੰ ਪਤਾ ਸੀ ਕਿ ਉਹ ਲੰਮੇ ਸਮੇਂ ਤੱਕ ਕਿਸੇ ਔਰਤ ਦੇ ਸਾਥ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹ ਆਪਣੇ ਦੋਸਤਾਂ ਦੀਆਂ ਪਤਨੀਆਂ ਨਾਲ ਇਸ਼ਕ ਫਰਮਾਉਣ ਬਾਰੇ ਨਹੀਂ ਸੀ ਸੋਚ ਰਿਹਾ, ਨਾ ਹੀ ਕੁਆਰੀਆਂ ਕੁੜੀਆਂ ਨਾਲ ਸੰਬੰਧ ਬਣਾਉਣ ਦੇ ਉਸ ਦੇ ਇਰਾਦੇ ਸਨ, ਕਿਉਂਕਿ ਕੁਆਰੀਆਂ ਕੁੜੀਆਂ ਦੀ ਇਹ ਇੱਛਾ ਹੁੰਦੀ ਹੈ ਕਿ ਬਾਅਦ ਵਿੱਚ ਉਸ ਨਾਲ ਸ਼ਾਦੀ ਵੀ ਹੋ ਜਾਵੇ। ਇਸੇ ਕਾਰਨ ਉਹ ਨੌਜਵਾਨ ਵਿਧਵਾਵਾਂ ਦੇ ਨਾਮ ਵੀ ਆਪਣੀ ਸੂਚੀ ਵਿੱਚੋਂ ਕੱਟ ਰਿਹਾ ਸੀ। ਉਹ ਕਿਸੇ ਐਸੀ ਔਰਤ ਦੀ ਭਾਲ ਵਿੱਚ ਸੀ ਜਿਹੜੀ ਉਸ ਦੇ ਬਰਾਬਰ ਦੀ ਉਮਰ ਦੀ ਹੋਵੇ, 40 ਦੇ ਕਰੀਬ ਜਾਂ ਇਸ ਤੋਂ ਰਤਾ ਕੁ ਛੋਟੀ, ਚੰਗੇ ਸੁਭਾਅ ਵਾਲੀ ਤੇ ਐਸੀ ਜਿਹੜੀ ਕੁਝ ਹਫ਼ਤੇ ਜਾਂ ਮਹੀਨੇ ਉਹਦੇ ਨਾਲ ਰਹਿ ਸਕੇ। ਉਸ ਔਰਤ ਦੀਆਂ ਲੋੜਾਂ ਪੂਰੀਆਂ ਕਰਨ ਦੇ ਸਮਰੱਥ ਸੀ। ਇਹਨਾਂ ਲੋੜਾਂ ਵਿੱਚ ਡਰਾਈਵਰ ਵਾਲੀ ਕਾਰ, ਖਰੀਦੋ ਫਰੋਖਤ ਲਈ ਪੈਸੇ, ਘਰ, ਕਲੱਬ ਅਤੇ ਸਿਨੇਮਾ ਅਤੇ ਰੈਸਟੋਰਾਂਵਾਂ ਦੇ ਸੁੱਖ ਆਦਿ ਸ਼ਾਮਲ ਸਨ। ਕਿਸੇ ਔਰਤ ਨੂੰ ਇਸ ਤੋਂ ਵੱਧ ਕੀ ਚਾਹੀਦਾ? ਇਸ ਨੂੰ ਵੇਸਵਾ ਗਮਨੀ ਨਹੀਂ ਕਿਹਾ ਜਾ ਸਕਦਾ, ਨਾ ਹੀ ਇਸ ਨੂੰ ਰਖੇਲ ਰੱਖਣਾ ਹੀ ਕਿਹਾ ਜਾ ਸਕਦਾ। ਇਹ ਤਾਂ ਇੱਕ ਸਤਿਕਾਰਯੋਗ ਸਾਥ ਸੀ ਜਿਸ ਵਿੱਚ ਕਿਤੇ-ਕਿਤੇ ਸੈਕਸ ਵੀ ਸ਼ਾਮਲ ਸੀ। ਜੋ ਕੁਝ ਉਹ ਮਨ ਵਿੱਚ ਸੋਚ ਰਿਹਾ ਸੀ, ਉਸ ਪੇਸ਼ਕਸ਼ ਨੂੰ ਪ੍ਰਵਾਨ ਕਰਨ ਵਾਲੀਆਂ ਔਰਤਾਂ ਕਿੱਥੋਂ ਮਿਲਣਗੀਆਂ? ਅਗਲੇ ਕੁਝ ਹਫ਼ਤੇ ਉਹ ਐਤਵਾਰਾਂ ਦੇ ਦਿਨ ਵੱਡੀਆਂ-ਵੱਡੀਆਂ ਅਖਬਾਰਾਂ ਦੇ ਸ਼ਾਦੀ ਵਾਲੇ ਕਾਲਮ ਪੜ੍ਹਦਾ ਰਿਹਾ। ਉਹਨੇ ਦਾ Times of India, the Indian Express, the Hindu, the Tribune ਦੇ ਕਾਲਮ ਪੜ੍ਹ ਮਾਰੇ, ਪਰ ਇਹਨਾਂ ਵਿੱਚੋਂ ਉਸ ਨੂੰ ਉਸ ਤਰ੍ਹਾਂ ਦਾ ਕੁਝ ਨਾ ਲੱਭਾ ਜਿਸ ਤਰ੍ਹਾਂ ਦੀ ਉਸ ਨੂੰ ਭਾਲ ਸੀ। ਵਿਆਹ ਦੇ ਇਸ਼ਤਿਹਾਰਾਂ ਵਿੱਚ ਜਾਤ ਪਾਤ ਦੀਆਂ ਗੱਲਾਂ ਕੀਤੀਆਂ ਹੋਈਆਂ ਸਨ, ਗੋਰੀ ਚਮੜੀ ਦੀਆਂ ਗੱਲਾਂ ਸਨ, ਪੈਸਿਆਂ ਦਾ ਜ਼ਿਕਰ ਸੀ ਤੇ ਜਿੱਥੇ ਕਿਤੇ ਵਿਧਵਾਵਾਂ ਤੇ ਤਲਾਕਸ਼ੁਦਾ ਔਰਤਾਂ ਦਾ ਜ਼ਿਕਰ ਨਹੀਂ ਸੀ, ਉੱਥੇ ਕੁੜੀਆਂ ਦੇ ਕੁਆਰੇਪਣ ਉੱਤੇ ਜ਼ੋਰ ਦਿੱਤਾ ਗਿਆ ਸੀ। ਇਹਨਾਂ ਸਾਰੇ ਇਸ਼ਤਿਹਾਰਾਂ ਵਿੱਚ ਹੀ ਵਿਆਹ ਦੀ ਗੱਲ ਕੀਤੀ ਗਈ ਸੀ, ਕੇਵਲ ਸਾਥ ਦੀ ਨਹੀਂ। ਇੱਥੋਂ ਹੀ ਉਸ ਨੂੰ ਇੱਕ ਖਿਆਲ ਆਇਆ ਕਿ ਉਹ ਆਪਣੀਆਂ ਲੋੜਾਂ ਦੱਸਦੇ ਹੋਏ ਅਖਬਾਰਾਂ ਵਿੱਚ ਇਸ਼ਤਿਹਾਰ ਦੇਵੇ। ਹੋ ਸਕਦਾ ਕਿ ਵਿਆਹ ਵਾਲੇ ਕਾਲਮ ਦੀਆਂ ਸ਼ਰਤਾਂ ਪੂਰੀਆਂ ਨਾ ਕਰੇ ਤੇ ਅਖਬਾਰਾਂ ਦੇ ਇਸ਼ਤਿਹਾਰਾਂ ਵਾਲੇ ਵਿਭਾਗ ਇਸ ਨੂੰ ਰੱਦ ਕਰ ਦੇਣ, ਪਰ ਕੋਸ਼ਿਸ਼ ਕਰਨ ਵਿੱਚ ਕੀ ਨੁਕਸਾਨ ਹੈ? ਹੋ ਸਕਦਾ ਕਿ ਕੋਈ ਅਖਬਾਰ ਪੈਸਿਆਂ ਦੀ ਖਾਤਰ ਇਸ ਨੂੰ ਪ੍ਰਵਾਨ ਕਰ ਲਵੇ। ਆਪਣੀ ਪਤਨੀ ਦੇ ਜਾਣ ਦੇ ਇੱਕ ਮਹੀਨੇ ਤੋਂ ਵੀ ਘੱਟ ਅਰਸੇ ਵਿੱਚ ਇੱਕ ਦਿਨ ਮੋਹਨ ਕੁਮਾਰ ਨੇ ਇਸ਼ਤਿਹਾਰ ਲਿਖਣਾ ਸ਼ੁਰੂ ਕੀਤਾ। ਆਈਵੀ ਲੀਗ ਕਾਲਜ, ਅਮਰੀਕਾ ਦਾ ਪੜ੍ਹਿਆ ਲਿਖਿਆ 40 ਸਾਲਾ ਬੰਦਾ ਆਪਣੀ ਪਤਨੀ ਤੇ ਬੱਚਿਆਂ ਤੋਂ ਅਲੱਗ ਰਹਿ ਰਿਹਾ ਹੈ। ਤਲਾਕ ਦੀ ਅਰਜ਼ੀ ਅਦਾਲਤ ਵਿੱਚ ਚੱਲ ਰਹੀ ਹੈ। ਉਸ ਨੂੰ ਆਪਸੀ ਸਹਿਮਤੀ ਦੇ ਆਧਾਰ ਤੇ ਆਪਣੇ ਰਹਿਣ ਲਈ ਸਾਥ ਦੀ ਲੋੜ ਹੈ। ਦਿੱਲੀ ਤੱਕ ਆਉਣ ਤੇ ਵਾਪਸ ਜਾਣ ਦੇ ਹਵਾਈ ਕਿਰਾਏ ਤੋਂ ਬਿਨਾਂ ਖਰਚੇ ਲਈ 10,000 ਰੁਪਏ ਮਹੀਨਾ ਦਿੱਤੇ ਜਾਣਗੇ। ਇੱਕ ਆਰਾਮਦੇਹ ਘਰ ਵਿੱਚ ਮੁਫਤ ਖਾਣਾ ਤੇ ਰਿਹਾਇਸ਼ ਵੀ ਮਿਲੇਗੀ। ਤਿੰਨ ਨੌਕਰ ਤੇ ਡਰਾਈਵਰ ਵਾਲੀ ਕਾਰ ਵੀ। ਧਰਮ ਦੀ ਕੋਈ ਸ਼ਰਤ ਨਹੀਂ। ਇਹਨਾਂ ਸਬੰਧਾਂ ਵਿੱਚ ਦੋਹਾਂ ਪਾਸਿਆਂ ਤੋਂ ਹੀ ਕਿਸੇ ਕਿਸਮ ਦਾ ਕੋਈ ਵੀ ਬੰਧਨ ਨਹੀਂ ਹੋਵੇਗਾ। ਦਿਲਚਸਪੀ ਰੱਖਣ ਵਾਲੀਆਂ ਧਿਰਾਂ ਤਸਵੀਰ ਅਤੇ ਜੀਵਨ ਵੇਰਵੇ ਲਿਖ ਭੇਜਣ। Box number. ਉਹਨੇ ਖਰੜਾ ਇੱਕ ਦੋ ਵਾਰੀ ਪੜ੍ਹਿਆ ਤੇ ਸ਼ਬਦਾਂ ਦੀ ਗਿਣਤੀ ਕਰਕੇ ਹਿਸਾਬ ਲਾਇਆ ਕਿ ਇੱਕ ਵਾਰੀ ਛਾਪਣ ਦੇ ਕਿੰਨੇ ਪੈਸੇ ਲੱਗਣਗੇ।
ਹਿੰਦੁਸਤਾਨ ਟਾਈਮਜ਼ ਦੇ ਦਰਾਂ ਮੁਤਾਬਕ ਇਸ ਦੇ ਕਾਫੀ ਪੈਸੇ ਬਣ ਜਾਣੇ ਸਨ। ਇਹ ਸਭ ਤੋਂ ਮਹਿੰਗਾ ਅਖਬਾਰ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਇਸ ਅਖਬਾਰ ਦਾ ਕੋਈ ਵੀ ਪਾਠਕ ਹੁੰਗਾਰਾ ਨਹੀਂ ਭਰੇਗਾ। ਦਾ ਟਾਈਮਜ਼ ਆਫ ਇੰਡੀਆ ਦੀ ਛਪਣ ਗਿਣਤੀ ਵੀ ਕਿਤੇ ਵੱਧ ਸੀ ਅਤੇ ਇਸ ਦੇ ਪਾਠਕ ਦੇਸ਼ ਭਰ ਵਿੱਚ ਫੈਲੇ ਹੋਏ ਸਨ। ਇਸ ਦੀਆਂ ਇਸ਼ਤਿਹਾਰਾਂ ਦੀਆਂ ਦਰਾਂ ਵੀ ਘੱਟ ਸਨ। ਇਹੀ ਹਾਲ ਦਾ ਇੰਡੀਅਨ ਐਕਸਪ੍ਰੈਸ ਦਾ ਸੀ, ਜਿਨ੍ਹਾਂ ਕਰਕੇ ਉਹਨੇ ਦਾ ਹਿੰਦੁਸਤਾਨ ਟਾਈਮਜ਼ ਨੂੰ ਰੱਦ ਕੀਤਾ, ਉਹਨਾਂ ਕਰਕੇ ਹੀ ਦਾ ਹਿੰਦੂ ਨੂੰ ਵੀ ਰੱਦ ਕਰ ਦਿੱਤਾ। ਇਹਨਾਂ ਦੀਆਂ ਦਰਾਂ ਕਾਫੀ ਉੱਚੀਆਂ ਸਨ ਤੇ ਪਾਠਕ ਬੜੇ ਪੁਰਾਣੇ ਖਿਆਲਾਂ ਦੇ। ਉਹਨੇ ਸ਼ੁਰੂਆਤ ਦੋ ਐਸੇ ਅਖਬਾਰਾਂ ਤੋਂ ਕਰਨ ਦਾ ਫੈਸਲਾ ਕੀਤਾ ਜਿਹੜੇ ਦੇਸ਼ ਭਰ ਵਿੱਚ ਕਈ ਥਾਵਾਂ ਤੋਂ ਛਪਦੇ ਸਨ। ਇਹ ਵੀ ਕਿ ਉਹ ਖੁਦ ਹੀ ਇਹ ਇਸ਼ਤਿਹਾਰ ਲੈ ਕੇ ਅਖਬਾਰਾਂ ਦੇ ਦਫ਼ਤਰ ਜਾਵੇਗਾ ਤੇ ਆਪਣੇ ਸਕੱਤਰ ਨੂੰ ਨਹੀਂ ਭੇਜੇਗਾ, ਕਿਉਂਕਿ ਅਖਬਾਰਾਂ ਦੇ ਦਫ਼ਤਰਾਂ ਵਿੱਚ ਉਸ ਨੂੰ ਕੋਈ ਵੀ ਨਹੀਂ ਸੀ ਜਾਣਦਾ। ਮੋਹਨ ਆਮ ਵਾਂਗ ਹੀ ਮਿੱਥੇ ਸਮੇਂ ਤੇ ਦਫ਼ਤਰ ਗਿਆ। ਉਹ 9 ਵਜੇ ਜਾਇਆ ਕਰਦਾ ਸੀ। ਉਹ ਸਮੇਂ ਸਿਰ ਪਹੁੰਚਦਾ ਸੀ ਤੇ ਆਸ ਕਰਦਾ ਸੀ ਕਿ 12 ਕਲਰਕਾਂ ਤੇ ਲੇਖਾਕਾਰਾਂ ਤੇ ਆਧਾਰਿਤ ਉਸ ਦਾ ਸਟਾਫ ਵੀ ਉਹਦੇ ਪਹੁੰਚਣ ਤੋਂ ਪਹਿਲਾਂ ਆਪਣੇ ਕੰਮ ਵਿੱਚ ਰੁੱਝ ਜਾਵੇ। ਉਹਨੂੰ ਇਸ ਬਾਰੇ ਕੋਈ ਸ਼ੱਕ ਨਹੀਂ ਸੀ ਕਿ ਉਸ ਦੀ ਸ਼ਾਦੀ ਟੁੱਟ ਜਾਣ ਬਾਰੇ ਚਰਚਾ ਛੇਤੀ ਹੀ ਉਸ ਦੇ ਸਟਾਫ ਤੱਕ ਪਹੁੰਚ ਜਾਏਗੀ। ਹੋ ਸਕਦਾ ਕਿ ਹੁਣ ਤੱਕ ਪਹੁੰਚ ਚੁੱਕੀ ਹੋਵੇ, ਪਰ ਕਿਸੇ ਨੂੰ ਵੀ ਇਹ ਹਿੰਮਤ ਨਹੀਂ ਪਏਗੀ ਕਿ ਦਫ਼ਤਰ ਦੇ ਅੰਦਰ ਉਹਦੇ ਨਿੱਜੀ ਮਾਮਲਿਆਂ ਦਾ ਜ਼ਿਕਰ ਕਰੇ। ਉਹ ਆਪਣੇ ਸਟਾਫ ਨੂੰ ਉਹਨਾਂ ਵਰਗੀਆਂ ਹੋਰ ਕੰਪਨੀਆਂ ਨਾਲੋਂ ਵੱਧ ਤਨਖਾਹ ਦਿੰਦਾ ਸੀ। ਉਹ ਸਾਰੇ ਬਹੁਤ ਖੁਸ਼ ਸਨ। ਉਹਨੇ ਆਪਣੇ ਨਾਂ ਇੱਕ ਚੈੱਕ ਲਿਖਿਆ ਤੇ ਮੋਟੀ ਤੇ ਦਰਮਿਆਨੀ ਉਮਰ ਦੀ ਆਪਣੀ ਸੈਕਟਰੀ ਬਿਮਲਾ ਸ਼ਰਮਾ ਨੂੰ ਕਿਹਾ ਕਿ ਬੈਂਕ ਤੋਂ ਪੈਸੇ ਲੈ ਕੇ ਆਵੇ। ਉਹਨੇ ਜਰਮਨੀ, ਅਮਰੀਕਾ ਤੇ ਰੂਸ ਤੋਂ ਆਏ ਆਰਡਰਾਂ ਉੱਤੇ ਝਾਤ ਮਾਰੀ ਤੇ ਆਪਣੇ ਏਜੰਟਾਂ ਨੂੰ ਸਿਲਾਈ ਕਰਨ ਵਾਲੀਆਂ ਕੰਪਨੀਆਂ ਵੱਲ ਭੇਜਿਆ। ਉਸਨੇ ਪਿਛਲੇ ਦਿਨ ਦੇ ਖਾਤੇ ਵੇਖੇ ਤੇ ਨਾਲ ਹੀ ਭੇਜੇ ਜਾਣ ਵਾਲੇ ਮਾਲ ਦੀ ਵੀ ਪਰਖ ਕੀਤੀ। ਸਭ ਕੁਝ ਠੀਕ-ਠਾਕ ਸੀ। 11 ਵਜੇ ਤੱਕ ਉਹਨੇ ਆਪਣੇ ਮੇਜ਼ ਉਤਲਾ ਸਾਰਾ ਕੰਮ ਮੁਕਾ ਲਿਆ ਸੀ। ਕੰਟੀਨ ਦੇ ਬੈਰੇ ਨੂੰ ਉਹਨੇ ਮਿੱਥੇ ਸਮੇਂ ਤੇ ਕਾਫੀ ਦਾ ਕੱਪ ਲਿਆ ਕੇ ਦਿੱਤਾ। ਉਹਨੇ ਉਹਨੂੰ ਨਾ ਕਰਦੇ ਹੋਏ ਕਿਹਾ, ਮੈਂ ਬਾਹਰ ਕਾਫੀ ਪੀਣ ਜਾ ਰਿਹਾ, ਦੁਪਹਿਰ ਤੱਕ ਪਰਤਾਂਗਾ। ਉਹ ਹੇਠਾਂ ਗਲੀ ਵਿੱਚ ਪੁੱਜਾ ਜਿੱਥੇ ਉਹਦੀ ਮਰਸੀਡੀਜ਼ ਕਾਰ ਖੜ੍ਹੀ ਸੀ। ਉਹਨੇ ਡਰਾਈਵਰ ਨੂੰ ਕਿਹਾ ਕਿ ਉਹ ਖੁਦ ਕਾਰ ਚਲਾਏਗਾ ਤੇ ਨਾਲ ਹੀ ਉਹਨੂੰ ਦਫ਼ਤਰ ਬੰਦ ਹੋਣ ਤੱਕ ਦੇ ਸਮੇਂ ਤੱਕ ਦੀ ਛੁੱਟੀ ਦੇ ਦਿੱਤੀ। ਉਹਦਾ ਦਫ਼ਤਰ ਨਹਿਰੂ ਪਲੇਸ ਵਿੱਚ ਸੀ। ਉੱਥੋਂ ਲੈ ਕੇ ਬਹਾਦਰ ਸ਼ਾਹ ਜ਼ਫਰ ਮਾਰਗ ਤੱਕ ਦਾ ਸਫ਼ਰ ਕਾਫੀ ਲੰਬਾ ਸਫ਼ਰ ਸੀ। ਇਹ ਇਲਾਕਾ ਦਿੱਲੀ ਦੀ ਫਲੀਟ ਸਟਰੀਟ ਕਰਕੇ ਜਾਣਿਆ ਜਾਂਦਾ ਹੈ, ਜਿੱਥੇ ਬਹੁਤੇ ਅਖਬਾਰਾਂ ਦੇ ਦਫ਼ਤਰ ਹਨ। ਦੁਪਹਿਰ ਦਾ ਸਮਾਂ ਸੀ ਤੇ ਸੜਕਾਂ ਉੱਤੇ ਕਾਫੀ ਭੀੜ ਸੀ। ਦਾ ਟਾਈਮਜ਼ ਆਫ ਇੰਡੀਆ ਦੀ ਇਮਾਰਤ ਤੱਕ ਪਹੁੰਚਣ ਤੇ ਉਹਨੂੰ ਅੱਧਾ ਘੰਟਾ ਲੱਗ ਗਿਆ। 10 ਮਿੰਟ ਹੋਰ ਉਹਨੂੰ ਕਾਰ ਖੜ੍ਹੀ ਕਰਨ ਲਈ ਜਗ੍ਹਾ ਲੱਭਣ ਵਿੱਚ ਲੱਗ ਗਏ। ਉਹ ਸਵਾਗਤੀ ਡੈਸਕ ਤੱਕ ਗਿਆ ਤੇ ਪੁੱਛਿਆ ਕਿ ਇਸ਼ਤਿਹਾਰਾਂ ਵਾਲਾ ਵਿਭਾਗ ਕਿੱਥੇ ਹੈ। ਉਸ ਨੂੰ ਇੱਕ ਹੋਰ ਕਾਊਂਟਰ ਉੱਤੇ ਭੇਜ ਦਿੱਤਾ ਗਿਆ। ਉਸ ਕਾਊਂਟਰ ਉੱਤੇ ਮੋਹਨ ਨੇ ਆਪਣੇ ਖਰੜੇ ਵਾਲਾ ਲਿਫਾਫਾ ਉੱਥੇ ਬੈਠੇ ਬੰਦੇ ਨੂੰ ਫੜਾਇਆ। ਕਲਰਕ ਨੇ ਪੁੱਛਿਆ, ਮੈਟਰੀਮੋਨੀਅਲ? ਮੋਹਨ ਨੇ ਹਾਂ ਵਿੱਚ ਸਿਰ ਹਿਲਾਇਆ। ਕਲਰਕ ਨੇ ਬਿਨਾਂ ਇਹ ਪੜ੍ਹਿਆ ਕਿ ਉਸ ਵਿੱਚ ਕੀ ਲਿਖਿਆ ਹੈ, ਅੱਖਰਾਂ ਦੀ ਗਿਣਤੀ ਕੀਤੀ ਤੇ ਕੀਮਤ ਦੱਸ ਦਿੱਤੀ। ਮੋਹਨ ਨੇ ਨਗਦ ਪੈਸੇ ਫੜਾਏ ਤੇ ਰਸੀਦ ਲੈ ਲਈ। ਸਾਰਾ ਕੰਮ ਹੀ ਬਹੁਤ ਆਸਾਨੀ ਨਾਲ ਹੋ ਗਿਆ ਸੀ, ਹਾਲਾਂਕਿ ਉਸ ਨੂੰ ਇਸ ਦੀ ਆਸ ਨਹੀਂ ਸੀ। ਉਹ ਪੈਦਲ ਹੀ ਦਾ ਇੰਡੀਅਨ ਐਕਸਪ੍ਰੈਸ ਦੀ ਇਮਾਰਤ ਤੱਕ ਗਿਆ। ਇੱਥੇ ਵੀ ਉਸ ਕੋਲੋਂ ਬਿਨਾਂ ਕਿਸੇ ਇਤਰਾਜ਼ ਦੇ ਪੈਸੇ ਲੈ ਲਏ ਗਏ। ਮੋਹਨ ਨੇ ਰਾਹਤ ਹੀ ਨਹੀਂ ਪਾਈ, ਸਗੋਂ ਆਪਣੇ ਆਪ ਨੂੰ ਜੇਤੂ ਵੀ ਮਹਿਸੂਸ ਕੀਤਾ। ਉਹਨੇ ਪਾਰਕਿੰਗ ਵਿੱਚ ਕੰਮ ਕਰਨ ਵਾਲੇ ਮੁੰਡੇ ਨੂੰ 5 ਰੁਪਏ ਦੀ ਟਿਪ ਦਿੱਤੀ ਤੇ ਵਾਪਸ ਆਪਣੇ ਦਫ਼ਤਰ ਆ ਗਿਆ।
ਆਪਣੇ ਕੈਬਨ ਵਿੱਚ ਆ ਕੇ ਉਹਨੇ ਸੂਪ, ਬੰਦ ਗੋਭੀ ਤੇ ਆਲੂਆਂ ਵਾਲਾ ਦੁਪਹਿਰ ਦਾ ਖਾਣਾ ਖਾਧਾ ਤੇ ਆਪਣੇ ਦਫ਼ਤਰ ਦੇ ਸੋਫੇ ਤੇ ਲੰਬਾ ਪੈ ਗਿਆ। ਤੰਗ ਨਾ ਕਰੋ ਦੀ ਤਖਤੀ ਲਗਾਈ ਤੇ ਅੱਖਾਂ ਬੰਦ ਕਰ ਲਈਆਂ। ਬੱਚਿਆਂ ਦੀ ਸੋਚ ਨੇ ਉਸ ਦੀ ਨੀਂਦ ਭੰਗ ਕਰ ਦਿੱਤੀ। ਉਹਨੂੰ ਲੱਗਦਾ ਸੀ ਕਿ ਅੱਜ ਸਵੇਰੇ ਜਿਹੜਾ ਉਸਨੇ ਫੈਸਲਾ ਕੀਤਾ ਸੀ, ਉਸ ਨਾਲ ਉਹਦੇ ਤੇ ਉਹਦੇ ਬੱਚਿਆਂ ਵਿਚਾਲੇ ਦੂਰੀ ਵਧ ਗਈ ਸੀ। ਉਹ ਉੱਠਿਆ ਤੇ ਆਪਣੀ ਸੈਕਟਰੀ ਨੂੰ ਕਿਹਾ ਕਿ ਉਹਦੇ ਸਹੁਰੇ ਘਰ ਟੈਲੀਫੋਨ ਮਿਲਾਏ। ਬੱਚੇ ਸਕੂਲ ਤੋਂ ਆ ਗਏ ਸਨ ਤੇ ਬੱਚੇ ਖੁਸ਼ੀ ਨਾਲ ਪੁੱਛ ਰਹੇ ਸਨ, ਡੈਡੀ ਕੀ ਹਾਲ ਹੈ, ਤੁਸੀਂ ਸਾਨੂੰ ਮਿਲਣ ਕਦੋਂ ਆਓਗੇ? ਉਸਨੇ ਕਿਹਾ ਕਿ ਉਹ ਠੀਕ ਠਾਕ ਹੈ ਤੇ ਉਹਨਾਂ ਨੂੰ ਤਸੱਲੀ ਦਿੱਤੀ, ਮੈਂ ਐਤਵਾਰ ਨੂੰ ਆਵਾਂਗਾ ਤੇ ਆਪਾਂ ਆਈਸਕ੍ਰੀਮ ਖਾਣ ਜਾਵਾਂਗੇ। ਉਸ ਹਲਕਾ ਮਹਿਸੂਸ ਕੀਤਾ। ਉਹ ਦਫ਼ਤਰ ਦੇ ਬੰਦ ਹੋਣ ਤੱਕ ਦਫ਼ਤਰ ਦਾ ਕੰਮ ਕਰਦਾ ਰਿਹਾ। ਉਸ ਸੋਚਿਆ ਕਿ ਪੈਗ ਪੀਣ ਲਈ ਕਲੱਬ ਜਾਵੇ, ਫਿਰ ਉਸਨੇ ਇਹ ਫੈਸਲਾ ਰੱਦ ਕਰ ਦਿੱਤਾ। ਕਿਸੇ ਨਾ ਕਿਸੇ ਨੇ ਉਸ ਦੀ ਪਤਨੀ ਬਾਰੇ ਪੁੱਛ ਲੈਣਾ ਸੀ ਤੇ ਉਸ ਦੀ ਸ਼ਾਮ ਖਰਾਬ ਹੋ ਜਾਣੀ ਸੀ। ਉਹਨੇ ਡਰਾਈਵਰ ਨੂੰ ਕਿਹਾ ਕਿ ਉਹਨੂੰ ਘਰ ਲੈ ਚੱਲੇ। ਹੁਣ ਉਹ ਇੰਨਾ ਖਾਲੀ-ਖਾਲੀ ਨਹੀਂ ਸੀ ਲੱਗਦਾ ਜਿੰਨਾ ਪਹਿਲੇ ਦਿਨ ਲੱਗਦਾ ਸੀ। ਸਕਾਚ ਹੁਣ ਜ਼ਿਆਦਾ ਸਵਾਦ ਲੱਗਦੀ ਸੀ ਤੇ ਟੇਪ ਉੱਤੇ ਚੱਲ ਰਿਹਾ ਪੱਛਮੀ ਕਲਾਸੀਕਲ ਸੰਗੀਤ ਚੰਗਾ-ਚੰਗਾ ਸੁਣਾਈ ਦਿੰਦਾ ਸੀ। ਆਖਰਕਾਰ ਉਸ ਦੇ ਚੰਗੇ ਦਿਨ ਆਉਣ ਵਾਲੇ ਸਨ। ਉਸ ਦਿਨ ਉਹਨੇ ਆਪਣੀ ਨਵੀਂ ਮਿਲੀ ਆਜ਼ਾਦੀ ਨੂੰ ਮਨਾਉਂਦੇ ਹੋਏ ਆਪਣੇ ਹੀ ਬਾਗ ਵਿੱਚ ਜਾ ਕੇ ਝਾੜੀਆਂ ਪਿੱਛੇ ਪਿਸ਼ਾਬ ਕੀਤਾ। ਉਸ ਦੀ ਲੰਮੇ ਸਮੇਂ ਤੋਂ ਇਹ ਇੱਛਾ ਸੀ ਕਿ ਬਾਗ ਦੇ ਵੱਖ-ਵੱਖ ਕੋਨਿਆਂ ਵਿੱਚ ਜਾ ਕੇ ਰਾਤ ਵੇਲੇ ਪਿਸ਼ਾਬ ਕਰੇ, ਐਨ ਉਸੇ ਤਰ੍ਹਾਂ ਜਿਸ ਤਰ੍ਹਾਂ ਕੁੱਤਾ ਕਰਦਾ, ਤੇ ਇਸ ਤਰ੍ਹਾਂ ਇਸ ਇਲਾਕੇ ਉੱਤੇ ਆਪਣੀ ਨਿਰੋਲ ਮਾਲਕੀ ਦੀ ਮੋਹਰ ਲਾਵੇ। ਹੁਣ ਜਦੋਂ ਕਿ ਉਹਦੀ ਪਤਨੀ ਤੇ ਬੱਚੇ ਉੱਥੇ ਮੌਜੂਦ ਨਹੀਂ ਸਨ ਤਾਂ ਉਹ ਇਸ ਤਰ੍ਹਾਂ ਕਰ ਸਕਦਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।